ਨਾ ਇੱਥੇ।
ਪੱਕੀ ਗੱਲ ਫਿਰ ਮੈਨੂੰ ਮਿਲ ਕੇ ਜਾਇਆ ਕਰੀ ਬਾਈ ਬਣ ਕੇ, ਠੀਕ ਹੈ ਨਾ?
ਕੋਈ ਨਹੀਂ, ਜਿਉਂਦੇ ਰਹੋ, ਮਿਲਾਂਗੇ ਮਿਲਾਂਗੇ। ਕੋਈ ਨੀ, ਤੁਹਾਡਾ ਕੱਢਿਆ ਕੰਮ ਜਿਹੜੀ ਤੁਹਾਨੂੰ ਫੋਨ ਨੰਬਰ ਦਊਂਗਾ।
ਹਾਂ ਹਾਂ ਬਾਈ, ਬਹੁਤ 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 ਧੰਨਵਾਦ ਤੁਹਾਡਾ। ਹਾਂ, ਤੁਹਾਡੇ ਨਾਲ ਸੰਪਰਕ ਕਰਿਆ ਕਰ ਉਹਦੇ ਨਾਲ।
ਨਹੀਂ, ਕੋਈ ਮਾੜੀ ਮੋਟੀ ਘਰ ਚੀਜ਼ ਖਾਣੀ ਆ।
ਹਾਂ ਹਾਂ, ਦਿਖਾ ਦੂੰਗਾ। ਹਾਂ ਹੂੰ
ਪਕੌੜੇ ਤਾਂ
ਬਸ ਚੱਲੇ ਜੀ ਅਸੀਂ ਹੁਣ, ਮੈਂ ਸਮਾਨ ਲੈਣ ਚੱਲੇ ਰੋਪੜ ਨੂੰ।
ਪਕੌੜੇ ਤਾਂ ਬੁੜੀਆਂ ਕੱਢੇ ਦਿੰਦੀਆਂ ਜਿਸ ਤਰ੍ਹਾਂ ਸਮੋਸੇ ਸਮੋਸੇ ਬੇਸਣ ਦੀ ਬਰਫੀ ਹੋਈ ਐ ਜੀ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਤਾਂ ਇਹਨੂੰ ਕਹਿੰਦਾ ਦੱਬ ਕੇ ਮਿਰਚਾਂ ਨਹੀਂ ਕਰੋ ਮਿਰਚਾਂ, ਉਹਦੇ ਵਰਗੀ ਹੋਈ ਨਹੀਂ ਹੈ।
ਹਾਂ, ਇਹ ਵੀ ਗੱਲ ਤੁਹਾਡਾ।
ਪਰ ਹੁਣ ਐ ਨਹੀਂ ਹੈ ਗੱਲ ਦੀ ਸਵਾਦ ਨਹੀਂ ਆਉਂਦਾ ਵੀ ਇਹਦਾ ਸਵਾਦ ਕੇ ਬਣੀ ਕਿਆ ਹੈ।
ਹਾਂ, ਅੱਛਾ, ਆਹ ਦੇਖ ਜਿਹੜੀ ਆਪਾਂ ਨੇ ਬਣਾਈ, ਸਾਰਾ ਠੀਕ ਬਣਾਇਆ।
ਜਿਹੜਾ ਆਪਣੀ ਚੀਜ਼ ਆਪਣੀ ਹੁੰਦੀ ਨਾ। ਉਹ ਹੁਣ ਮੰਡੀ ਜੀ ਜਾਇਆ ਜਾਂਦਾ, ਹਲਵਾਈ ਆ ਕੇ ਆ ਜਾ ਕਰਤਾ ਜਾਂ ਹੁਣ ਆਏ ਨਹੀਂ ਕੁਝ ਵੀ।
ਚਲੋ ਠੀਕ ਹੈ ਗੱਲ, ਓਕੇ ਜੀ। ਲੱਡੂ ਸਾਡੇ ਵੱਟ ਹੋ ਗਏ ਜੀ, ਤੇ ਲੱਡੂਆਂ ਦੀ ਰਾਖੀ ਕਰਨੀ ਵੀ ਮਿੱਤਰੋ ਮੜ ਜੇ ਮੈਂ ਕੋਠੇ ਪਰ ਜਾ ਕੇ ਆਇਆ, ਫਿਰ ਆਪਾਂ ਨੇ ਜਾਣਾ ਰੋਪੜ ਨੂੰ ਸਮਾਨ ਲੈਣ ਵਾਸਤੇ, ਜਿਹੜਾ ਤੁਸੀਂ ਨੇ ਕਹਿਤਾ ਉਹੀ ਲੈ ਕੇ ਆਉਣਾ ਆਪਾਂ ਨੇ ਜਾ ਕੇ। ਆਇਓ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਜੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ ਸਾਰਿਆਂ ਨੂੰ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਜੀ। ਵਿੱਚੇ ਸਾਡਾ ਹਲਵਾਈ ਉਲਝ ਗਿਆ ਸੀ, ਉਹਨੇ ਵੀ ਕੋਈ ਅਹ, ਕੰਮਕਾਰ ਦੇ ਵਿੱਚ ਚੱਕਰ ਚੱਕਰ ਦੇ ਵਿੱਚ ਹੈਗਾ ਸੀਗਾ ਵਿਚਾਰਾ। ਤੁਹਾਨੂੰ ਪਤਾ ਮੇਰੇ ਹਲਵਾਈਆਂ ਦਾ ਹਾਲ ਚਾਲ। ਤੇ ਕਿੰਨੇ ਕੁ ਪਰਸਨ ਜੁੜ ਗਏ ਜੀ?
ਚੁਤਾਲੀ।
ਵਾਹ, ਵੈਰੀ ਗੁੱਡ ਜੌਬ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਅੱਗਾ ਕੀ ਕੀ ਪ੍ਰੋਸੈਸ ਚੱਲ ਰਿਹਾ ਅੱਗੇ ਆਪਣੇ ਘਰ ਦੇ ਵਿੱਚ ਤੇ ਕਿਵੇਂ ਕਿਵੇਂ ਸਾਰੀ ਸਾਰੀ ਰੂਪਰੇਖਾ ਹੈ, ਉਹ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ। ਮਿਲੋ ਜੀ ਚਾਚੇ ਨੂੰ ਸਾਡੇ ਨੂੰ। ਇਹ ਚਾਹ ਦਾ ਘੁੱਟ ਭਰ ਰਿਹਾ ਗਲਾਸ, ਇਹ ਥੋੜੀ ਦੇਰ ਬਾਅਦ ਚਾਹ ਦਾ ਗਲਾਸ ਭਰ ਲੈਂਦਾ ਜੀ। ਲਓ ਦਾਦੂ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਦੋ ਗੱਲਾਂ ਮਾਰ ਲੈ। ਦੇਖ ਚਿਹਰੇ ਤੇ ਆਪਣੇ ਰੌਣਕ, ਉਹ ਦੇਖ ਸਾਹਮਣੇ ਦੇ ਸੂਰਜ ਸਿੱਧਾ ਮੂੰਹ 'ਤੇ ਪੈਂਦਾ।
ਲਾਲੀ, ਹਾਂ, ਲਾਲੀ ਆ ਗਈ।
ਆਹ ਮੁੱਛ ਵੀ ਚੜ ਗਈ ਗੱਲ ਨੂੰ ਹੈ।
ਹੂੰ
ਕੰਮ ਆਪਾਂ ਨੇ ਕਾਫੀ ਕੰਪਲੀਟ ਕਰਾ, ਰੋਪੜ ਨੂੰ ਜਾਣਾ ਸਮਾਨ ਲੈਣ ਆਪਾਂ ਨੇ ਥੋੜੀ ਦੇਰ ਤੱਕ, ਪੰਦਰਾਂ ਵੀਹ ਮਿੰਟ ਤੱਕ।
ਹੂੰ
ਅਹ ਉਹਦੇ ਲਿਸਟ ਹਾਂਜੀ ਆਹ ਲੈ ਫੜੀ ਫੜੀ ਫੜੀ, ਉਹਨੂੰ ਪੁੱਛ ਲੈ ਜੇ ਹੋਰ ਕੋਈ ਲਿਖਣਾ ਇਹਦੇ ਪਰ।
ਮੈਂ ਬਣਾ ਲੈਣਾ, ਲਿਖਣਾ।
ਇਹ ਜਿਹੜੀਆਂ ਹਰੀਆਂ ਸਬਜ਼ੀਆਂ, ਗੋਭੀ ਆਪਣੀ ਪੰਜਾਹ ਕਿਲੋ ਆ ਗਈ।
ਓਕੇ।
ਹੋਰ ਪੁੱਛ ਲੈ ਉਹਨੂੰ ਕਿਆ ਕਹਿੰਦਾ। ਲਓ ਜੀ, ਇੱਧਰ ਚੱਲਦਾ ਜੀ ਕੰਮ।
ਹਾਂ,
ਵੈਸੇ ਇਹਨਾਂ ਨੂੰ ਅਹ, ਦੇਖੋ ਇੰਨੇ ਜਣੇ ਉਰੇ ਮਹਿੰਦੀ ਲੱਗੇ ਵੀ ਲਵਾਉਣ, ਪਰ ਪਿੱਛੇ ਹਲਦੀ ਲਿਖੀ ਹੋਈ ਹੈ।
ਮੈਂ ਤਾਂ ਦੇਖ ਲਿਆ ਜੀ ਪਹਿਲਾਂ, ਕਹਿ ਲਿਆ ਜੀ ਇਹ ਗੱਲ ਅਸੀਂ ਨੋਟਿਸ ਕਰ ਲਈ ਪਾਪਾ।
ਹੈਂ, ਅੱਛਾ, ਤੁਸੀਂ ਨੋਟਿਸ ਕਰ ਲਿਆ ਯਾਰ ਇਹ ਹਲਦੀ ਦੇ ਟਾਈਮ
ਹਾਂਜੀ, ਵੀ ਜਿਹੜੇ ਜਿਨ੍ਹਾਂ ਨੇ ਟੈਂਟ ਲਗਾਇਆ ਤਾਂ ਸਾਡੇ ਜੀ ਜਿਹੜੇ ਐਨ ਉੱਪਰਲੇ ਉਹ ਆ ਜੀ, ਉਹਨਾਂ ਨੇ ਹਲਦੀ ਦੀ ਜਗ੍ਹਾ ਮਹਿੰਦੀ ਦੇ ਮਹਿੰਦੀ ਦੀ ਜਗ੍ਹਾ ਹਲਦੀ ਲਿਖਤਾ।
ਹੂੰ ਨਹੀਂ ਤੁਹਾਨੂੰ ਹਾਂ ਛੋਟੇ ਵੀਰ, ਅਹ ਜਦ ਅਸੀਂ ਹਲਦੀ ਲਿਖਿਆ ਵਾ ਕਿ ਭਾਈ ਉਰੇ ਪਹਿਲਾਂ ਮਹਿੰਦੀ ਲਿਖਾਓ ਤਾਂ ਅਸੀਂ ਕੰਮ ਕਰੂੰਗੇ, ਕਹਿਣਾ ਚਾਹੀਦਾ ਸੀ ਨਾ।
ਅੱਛਾ ਜੀ।
ਰੁਕ ਜਾ, ਪਹਿਲਾਂ ਹਾਂ ਮਹਿੰਦੀ ਲਾਓ।
ਕੀ ਹੋ ਗਿਆ?
ਪੈਰਾਂ ਤੇ ਨਹੀਂ ਲਾਉਣੀ।
ਮਹਿੰਦੀ ਲਾਓ ਭਾਈ, ਲਾਓ ਮਹਿੰਦੀ।
ਬਾਈ ਮੇਰੀ ਮਹਿੰਦੀ ਲੇਟ ਹੋ ਜਾਣੀ, ਨੂਰ ਨੇ ਉੱਠ ਜਾਣਾ। ਮੈਨੂੰ ਲਾ ਲੈਂਦਾ, ਬਾਅਦ ਚ ਲਿਖ ਲਿਆ ਤੁਸੀਂ ਮਹਿੰਦੀ।
ਇਹ ਵੀ ਗੱਲ ਠੀਕ ਹੈ।
ਹੋਰ ਕਿਆ, ਨੂਰ ਦਾ ਲਾਹਾ ਲੈਣਾ ਹੈ।
ਅਜੇ ਨੂਰ ਸੁੱਤੀ ਪਈ ਹੈ ਜੀ, ਤਾਂ ਕਰਕੇ।
ਅੱਛਾ ਚਲੋ ਕੋਈ ਗੱਲ ਨਹੀਂ, ਲਾਹੇ ਲਓ ਜਿਹੜੇ ਲੈਣੇ ਤੁਸੀਂ, ਜ਼ਰੂਰੀ ਆ ਲਾਹੇ ਲੈਣੇ।
ਮੈਂ ਤਾਂ ਆਪ ਹੱਥ ਚੱਕ ਕੇ ਪਹਿਲਾਂ ਮਹਿੰਦੀ ਲਵਾ ਲਈ।
ਅੱਛਾ ਹਾਂਜੀ,
ਹਾਂ ਨੇਤਰ, ਅਸੀਂ ਤਾਂ ਕਹਿੰਦੇ ਇਸ ਤਰ੍ਹਾਂ ਹੀ ਪ੍ਰੋਗਰਾਮ ਆਉਂਦੇ ਰਹੇ, ਮਹਿੰਦੀਆਂ ਲਾਉਂਦੇ ਰਹੀਏ।
ਸੁੱਕ ਜੂਗੀ ਵੀ ਹੱਥ
ਹਾਂ ਬਿਲਕੁਲ, ਪ੍ਰੋਗਰਾਮ ਇੱਕਣੇ ਚੱਲਦੇ ਨੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਮਹਿੰਦੀਆਂ ਲੱਗਦੀਆਂ ਰਹਿਣਗੀਆਂ ਜੀ ਸਾਡੀ।
ਮੈਂ ਕਿਹਾ ਭਾਈ ਨੂੰ, ਮੈਂ ਕਿਹਾ ਵੀ ਜਿਹੜੀ ਕੁੜੀ ਦੀ ਮਾਂ ਹੈ ਉਹਦੇ ਨਾਲ ਸੋਹਣੀ ਮਹਿੰਦੀ ਨਾ ਲਾਈ, ਟੌਰ ਨਹੀਂ ਨਿਕਲਣੀ ਚਾਹੀਦੀ ਮਾਮੀ ਦੀ ਇੰਨੀ।
ਕਾਹਤੇ? ਅੱਛਾ, ਮਾਮੀ ਦੀ ਟੌਰ ਨਹੀਂ ਨਿਕਲਣੀ ਚਾਹੀਦੀ। ਲਾਈਵ ਦੇ ਵਿੱਚ ਬਹੁਤ ਸੋਹਣੀਆਂ ਗੱਲਾਂ ਬੋਲਦੇ ਪਏ ਤੁਸੀਂ। ਮਤਲਬ ਤੇਰੀ ਟੌਰ ਨਿਕਲਣੀ ਚਾਹੀਦੀ ਇਕੱਲੀ ਦੀ।
ਨਹੀਂ, ਮਾਮੀ ਨੂੰ ਅਸੀਂ ਛੇੜਦੇ ਆ, ਮਾਮੀ ਨੂੰ ਛੇੜਦੇ ਅਸੀਂ।
ਹੈਂ, ਅੱਛਾ ਮਾਮੀ ਛੇੜ, ਅੱਛਾ।
ਜੀਜਾ ਤਾਂ ਹੈ ਨਹੀਂ ਕੋਈ ਮਸਕਰੀਆਂ ਕਰਨ ਨੂੰ, ਮਾਮੀ ਨਾਲੇ ਸਾਰਦੀਆਂ।
ਚਲੋ ਪਹਿਲਾਂ ਇੱਧਰ ਹੀ ਕਰੋ ਨਾ ਦੋ ਗੱਲਾਂ ਇਹਨਾਂ ਦੇ ਨਾਲ। ਇਹ ਉਹ ਬੋਲੇ, ਸੱਚੀ ਗੱਲ ਆ ਬਈ,
ਤਾਂ ਕਰਕੇ ਸੱਚੀ ਬਹੁਤ ਸੋਹਣਾ ਕੰਮ।
ਵਰਕ ਤਾਂ ਬਹੁਤ ਸੋਹਣਾ ਹੋ ਰਿਹਾ ਵਾਕਈ। ਜਿਹੜੇ ਆ ਮੁੰਡਾ ਮੁੰਡਾ ਵੀ ਸੋਹਣਾ ਹੈ, ਮੁੰਡਾ ਕਿਤੇ ਮਾੜਾ ਇਹ। ਇਹ ਬੋਲਦਾ ਵੀ ਹੈਗਾ?
ਕਿਆ ਪਤਾ ਮੁੰਡੇ ਦਾ ਵਿਆਹ ਮਾਲਾ ਤੋਂ ਹੀ ਕਰਨਾ ਪੈ ਜਾਵੇ।
ਉਹ ਵੀ ਹੋ ਸਕਦਾ, ਕੋਈ ਬੜੀ ਗੱਲ ਨਹੀਂ ਹੋ ਸਕਦਾ, ਐਡੀ ਬੜੀ ਗੱਲ ਆ ਜ਼ਰੂਰੀ ਥੋੜੇ ਇਹ ਗੱਲ, ਜਿੱਥੇ ਇਹਦੇ ਸੰਜੋਗ ਲਿਖੇ ਹੋਏ ਉੱਥੇ ਹੋ ਜਾਣਾ।
ਆਏ ਆਏ, ਤਾਂ ਹੀ ਤਾਂ ਕਹਿੰਦੀ।
ਵੀ ਸਾਨੂੰ ਬੁਲਾ ਲਈ ਬਸ।
ਇਹ ਪਹਿਲਾਂ ਇਹ ਆਪਣੇ ਹੱਥ ਪਰ ਲਾ ਕੇ ਦਿਖਾਉਂਦੇ ਆ, ਚੈੱਕ ਕਰਾਉਂਦੇ ਆ ਇਹ?
नहीं
ਨਹੀਂ ਨਹੀਂ,
ਹਾਂ,
नहीं, ऐसे में लगा ली।
ਇਹ ਤਾਂ ਸ਼ੌਂਕ
ਅੱਛਾ ਅੱਛਾ, ਉਹ ਲਾ ਲਈ ਇਹਨੇ ਆਪਣੇ ਆਪ ਦੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, okay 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 okay. Work ਤਾਂ ਸੋਹਣਾ ਹੋ ਰਿਹਾ।
ਹਾਂਜੀ ਹਾਂ, ਵਧੀਆ।
ਹੂੰ ਅੱਛਾ, ਤੂੰ ਤੂੰ ਸਭ ਤੋਂ ਪਹਿਲਾਂ
ਹਰ ਗੁਣ ਕਰਕੇ।
ਮਾਸੀ ਕਹਿੰਦੀ ਮੈਨੂੰ ਲਵਾ ਲੈਂਦੇ, ਮੈਂ ਹਰਗੁਣ ਨੂੰ ਸਾਂਭੂਗੀ, ਤੂੰ ਬਾਅਦ ਚੋਂ ਲਵਾ ਲਈ।
ਤਾਂ ਹੀ ਤਾਂ ਕਹਿੰਦੀ ਆ ਵੀ ਮਾਮੀ ਦੇ ਸੋਹਣੀ ਨਾ ਲਾਇਓ, ਆਪ ਲਾ ਕੇ ਬਹਿ ਗਈ।
ਲੈ ਆ ਲੈ, ਮੈਂ ਕਿਹਾ ਨੀ, ਨਾਲੇ ਮਾਮੀ ਕਹਿੰਦੇ ਮੇਰੇ ਕੱਲਾ ਫੁੱਲ ਫੁੱਲ ਬਣਾ ਦੋ, ਫਿਰ ਉਹ ਕਹਿੰਦਾ ਨਾ ਭਰਮਾ ਹੱਥ ਲਾਵਾਂਗੇ ਅਸੀਂ।
ਤਾਂ ਪਰਮਾਤਮਾ, ਗੱਲ ਤਾਂ ਠੀਕ। ਹਾਂਜੀ, ਉਹ ਬ- ਆ ਲੈ ਆ ਸਾਡਾ ਸੋਹਣਾ ਪੁੱਤ ਸਾਡੇ ਵੱਧ ਲਾਈ ਫਿਰਦਾ, ਇੱਧਰ ਬੈਠਾ ਹੈ। ਹਾਂ ਜੀ, ਉਹਨੇ ਕਹਾ ਕਿ ਕਟਾਈ ਦਾ ਇਹ ਬੱਲੇ ਬੱਲੇ, ਇਹ ਕਿੰਨਾ ਸੋਹਣਾ। ਲਓ ਜੀ, ਆਪਾਂ ਹੁਣ ਥੋੜੇ ਜਿਹੇ ਇੱਕ ਕਮੈਂਟ ਵੀ ਰੀਡ ਕਰ ਲੈਂਦੇ ਵਿੱਚ ਨਾਲ ਦੀ ਨਾਲ।
ਪਤਾ ਨਹੀਂ।
ਹਾਂਜੀ।
ਜਾਓ, ਮੇਰਾ ਫੋਨ, ਮੈਂ ਪੜ੍ਹਦੀ ਹਾਂ।
ਅੱਛਾ ਹਾਂ, ਤੂੰ ਪੜੂੰਗੀ? ਚੱਲ ਜੂ ਤੂੰ ਪੜ੍ਹ ਲੈ ਬਾਈ, ਦੇ ਜਵਾਬ। ਅੱਛਾ, ਇੱਧਰ ਕੁੜੀ ਦੀ ਬਾਂਹ ਹਾਲੇ ਥੋੜੀ ਜਿਹੀ ਕੁ ਸੁੱਕੀ ਆ, ਅੱਛਾ ਗੱਲ ਹਰੀ ਵੀ ਹੈਗੀ ਆ। ਓਕੇ, ਬਹੁਤ ਸੋਹਣਾ ਡਿਜ਼ਾਈਨ ਹੈ। ਹੈਲੋ ਜੈਸਮੀਨ ਦੀਦੀ। ਅੱਛਾ, ਜੈਸਮੀਨ ਦੀਦੀ ਨੂੰ ਹੈਲੋ ਹੋਣ ਲੱਗ ਗਈ।
ਹੈਲੋ ਜੈਸਮਿਨ ਦੀਦੀ, ਕੰਗ੍ਰੈਚੁਲੇਸ਼ਨ ਮਹਾਲ ਫੈਮਿਲੀ ਜੀ, thank you ਜੀ।
ਅੱਛਾ,
ਵੌਇਸ ਨਹੀਂ ਆ ਰਹੀ ਕਹਿੰਦੇ।
ਨਹੀਂ ਹੋ ਸਕਦੀ ਇਹ ਗੱਲ,
ਆ ਰਹੀ ਆ? ਓਕੇ, ਠੀਕ ਹੈ, ਡਨ।
ਫੇਰ ਦੇਖ ਲੈ ਇੱਕ ਵਾਰ ਤੂੰ ਤੂੰ ਚਲਾ ਪਲੇ ਕਰ ਨੂੰ।
ਹੁਣ ਆ ਗਿਆ ਜੈਸਮਿਨ ਦੀਦੀ, ਪਤਾ ਨਹੀਂ ਕਿਸ ਦਾ ਵਿਆਹ ਹੈ ਬਾਈ ਜੀ?
ਓਕੇ, ਠੀਕ ਹੈ, ਠੀਕ ਹੈ, ਠੀਕ। ਹਾਂ, ਮੇਰੀ ਸਿਸਟਰ ਹੈ ਜੀ, ਮੇਰੀ ਸਿਸਟਰ ਮੇਰੇ ਮਾਮੇ ਦੀ ਲੜਕੀ ਹੈ ਜੀ।
ਸੁਨੀਤਾ ਸਪੇਨ ਤੋਂ, ਹੈਲੋ ਜੀ, ਹੈਲੋ ਜੀ। ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ, ਸਾਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ।
ਹੂੰ ਹਾਂਜੀ।
ਸੋ ਤੁਹਾਨੂੰ ਵੀ ਬਾਈ ਖੁੱਲਾ ਸੱਦਾ, ਜ਼ਰੂਰ ਪਹੁੰਚੋ ਸਾਡੇ ਵਿਆਹ ਦੇ ਵਿੱਚ ਹਨਾ।
ਹੂੰ ਪਹੁੰਚ ਜੀ, ਪਹੁੰਚੋ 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 ਪਹੁੰਚੋ, ਕੋਈ ਚੱਕਰ ਨਹੀਂ।
ਜਿਹੜੇ ਮੇਰੇ 'ਚ ਨਹੀਂ ਆਏ, ਸਾਡੀ ਬੂਆ ਦੇ ਵਿੱਚ ਪਹੁੰਚੋ ਜ਼ਰੂਰ। ਤੇ ਕੰਗ੍ਰੈਚੁਲੇਸ਼ਨ ਸਿਸਟਰ, ਕੰਗ੍ਰੈਚੁਲੇਸ਼ਨ ਬੋਲ ਰਹੇ ਆ ਜੀ ਸਾਰੇ। ਤੇ ਹੈਲੋ ਜੀ ਬੋਲਦੇ, ਲਵ ਲਵ ਫਰੋਮ ਫਰੀਦਕੋਟ ਤੋਂ ਵੀ ਦੇਖ ਰਹੇ ਆ।
ਹੂੰ ਵਾਹ ਜੀ ਵਾਹ, ਇੰਡੀਆ ਤੇ ਤਾਂ ਬਹੁਤ ਜਣੇ ਲੱਗੇ ਵੇ ਦੇਖਣ।
ਹੂੰ ਕੰਗ੍ਰੈਚੁਲੇਸ਼ਨ ਜੀ, thank you ਜੀ।
ਹੂੰ
ਫਰੀਦਕੋਟ ਤੋਂ ਜਾਗੋ ਕਹਿੰਦੇ ਲਾਈਵ ਕਰਿਓ ਪਲੀਜ਼।
ਜਾਗੋ ਨੂੰ ਲਾਈਵ ਕਿਵੇਂ ਕਰੂੰਗੇ ਜੀ ਅਸੀਂ?
ਸਤਿ ਸ਼੍ਰੀ ਅਕਾਲ ਜੀ ਸਾਰੇ ਪਰਿਵਾਰ ਨੂੰ।
ਹੂੰ
ਕਹਿੰਦੇ ਪਿਕ ਨਹੀਂ ਆ ਰਹੀ, ਪਤਾ ਨਹੀਂ।
ਕਾਹਦੀ ਪਿੱਕ? ਉਹ ਤੂੰ ਚੈੱਕ ਕਰ ਲੈ, ਤੂੰ ਤੇਰੇ ਕੋ ਉੱਪਰ ਵੋਲੀਅਮ ਘਟਾ ਲਾ ਨਾ, ਵੋਲੀਅਮ ਘਟਾ ਕੇ ਗੱਲ ਪਲੇ ਕਰ ਰੱਖ ਉਹਨੂੰ, ਤੈਨੂੰ ਦਿਖੇ ਜਾਣਾ।
ਮੇਰੇ ਕੋਲ ਤਾਂ ਚੱਲ ਰਿਹਾ, ਮੇਰੇ ਕੋਲ ਤਾਂ ਇੰਨਾ ਵਧੀਆ ਉਹ ਚੱਲ ਰਿਹਾ ਨਾ ਲਾਈਵ,
ਉਹਨਾਂ ਦਾ ਨੈਟ ਨਹੀਂ ਚੱਲਦਾ।
ਉਹ ਉਹ ਹਾਂ ਬੱਚੇ, ਮੈਂ ਤਾਂ ਹੀ ਤੈਨੂੰ ਕਹਿ ਰਿਹਾ ਮਾੜਾ ਜਿਹਾ ਕੋ ਕਰ ਲੈ।
ਬਹੁਤ ਘੈਂਟ ਚੱਲਦਾ। ਸੋਨੀ ਕਪੂਰਥਲਾ ਤੋਂ, ਮੇਰਾ ਵੀ ਦਿਲ ਕਰਦਾ ਮਹਿੰਦੀ ਲਗਾਉਣ ਨੂੰ, ਆਜੋ ਜੀ ਆਓ, ਮੋਸਟ welcome ਭਾਈ, ਪਹੁੰਚੋ। ਧੂਰੀ ਤੋਂ ਵੀ ਦੇਖਦੇ ਆ ਜੀ।
ਅੱਛਾ, ਧੂਰੀ ਵਾਲੇ ਵੀ ਆ ਗਏ ਵਿੱਚ।
ਬਾਈ ਜੀ ਅਸੀਂ ਸਮਰਾਲੇ ਤੋਂ ਦੇਖਦੇ ਆ, ਰਾਏਕੋਟ ਤੋਂ, ਵੈਰੇ ਤੋਂ, ਮੁੰਡੀ ਖਰੜ ਤੋਂ, ਆਓ ਜੀ ਆਓ, ਹਰਿਆਣੇ ਤੋਂ, ਅੰਬਾਲੇ ਤੋਂ।
ਹੂੰ ਹੂੰ ਹਰਗੁਣ ਨਾਲ ਮਿਲਾ ਦਿਓ, ਹਰਗੁਣ ਸੁੱਤੀ ਪਈ ਜੀ, ਪਈ ਜਾਣ ਦੋ ਜੀ ਹਾਲ।
ਹਾਂ, ਮੈਂ ਤਰਨ ਤਾਰਨ ਤੋਂ, ਠੀਕ ਆ ਜੀ, ਠੀਕ ਹੈ।
ਹੂੰ
Everything is good in life. Thank you ਜੀ। ਦੀ ਤੁਸੀਂ ਮਹਿੰਦੀ ਕਦੋਂ ਲਗਾਣੀ ਹੈ ਜੀ? ਬਸ ਇੱਧਰ ਮਾਮੀ ਦੇ ਲੱਗ ਗਈ, ਉਸ ਤੋਂ ਬਾਅਦ ਮੈਂ ਲਗਾਵਾਂਗੀ ਜੀ ਮਹਿੰਦੀ। ਕੰਗ੍ਰੈਚੁਲੇਸ਼ਨ ਪੁੱਤ, thank you ਜੀ। ਤਰਨ ਤਾਰਨ ਤੋਂ, ਖੰਨੇ ਤੋਂ ਦੇਖ ਰਹੇ ਹੋ। ਓਕੇ ਜੀ, ਜਾਗੋ ਲਾਈਵ ਕਰੋਗੇ ਤੁਸੀਂ? ਦੇਖਦੇ ਆ ਜੀ ਕੀ ਬਣਦਾ ਜੀ। ਲਓ ਜੀ, ਗੀਗੇ ਮਾਜਰੇ ਤੋਂ ਦੇਖ ਰਹੇ ਆ ਜੀ।
ਅੱਛਾ ਜੀ।
ਲਓ ਜੀ, ਲੰਮ
ਮੈਂ ਗੀਗੇ ਮਾਜਰੇ, ਗੀਗੇ ਮਾਜਰੇ ਨੀਅਰ ਗੀਗੇ ਮਾਜਰਾ।
ਹਮ, ਲੰਬੀ ਤੋਂ ਲੰਬ ਲੰਬੀ ਹੈਗਾ ਕੁਛ?
ਲੰਬੀ ਉੱਧਰ ਪੈ ਜਾਂਦਾ ਬਾਦਲ।
ਹਾਂ, ਬਾਦਲ ਵਾਲੀ ਸਾਈਡ।
ਵਧਾਈਆਂ ਜੀ।
ਨਾਮ ਲਿਖਣਾ ਹੈ?
ਲਿਖ ਲਓ ਜੀ, ਨਸੀਬ ਸਿੰਘ।
ਨਹੀਂ।
ਹਾਂ।
ਲਿਖਦਾ ਲਿਖਦਾ ਮੇਰਾ ਨਸੀਬ।
ਮਾਮਾ ਜੀ ਹਲੇ ਬੀਜੀ ਆ ਉਧਰ ਹੈ ਮਾਮਾ ਜੀ।
ਬੇਲਾ ਬ੍ਰਹਮਪੁਰ ਬੇਟ ਤੋਂ, ਸਾਡਾ ਦਿਲ ਕਰਦਾ ਤੁਹਾਡੇ ਕੋਲ ਆਉਣ ਨੂੰ, ਸਮਰਾਲੇ ਤੋਂ।
ਮਖੌਲ ਕਰੀ ਜਾਂਦੇ ਜਾਣ ਕੇ।
ਕਿੱਥੇ ਘਰੇ ਘਰ ਦੇ ਵਿੱਚ ਕਰਨਾ ਜੀ ਅਸੀਂ। ਡੇਲੀ ਬਲੌਗ ਦੇਖਦੇ ਆ ਜੀ, thank you ਜੀ। ਪਟਿਆਲੇ ਤੋਂ ਦੇਖਦੇ ਆ ਜੀ, thank you. ਕਪੂਰਥਲੇ ਤੋਂ, ਨਾਈਸ ਮਹਿੰਦੀ, thank you ਜੀ, thank you. ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਤੁਹਾਡਾ ਸਾਡੇ ਲਾਈਵ ਦੇਖਣ ਨੂੰ। ਸੋ ਰਿਕੁਐਸਟ ਹੈ ਜੀ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਲਾਈਕ ਦਾ ਬਟਨ ਦੱਬ ਦਿਓ ਜੀ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਵੀ ਵਧੀਆ ਚੱਲ ਰਿਹਾ
ਕਹਿੰਦੇ ਲਵਪ੍ਰੀਤ ਸੋਹਣੀ ਲੱਗ ਰਹੀ ਹੈ ਜੀ। ਸਾਡੇ ਧੀ ਪੁੱਤ ਸੋਹਣੇ ਹੀ ਹੈ ਜੀ, ਬਾਬੇ ਨਾਨਕ ਦੀ ਦਇਆ ਨਾਲ।
ਗ੍ਰੀਸ ਤੋਂ, ਇਟਲੀ ਤੋਂ, ਬਰਨਾਲੇ ਤੋਂ, ਇਟਲੀ ਤੋਂ।
ਹਨਾ।
ਮੈਂ
ਚੱਲ ਬੇਲ ਕੱਢ ਦੋ ਇੱਧਰ।
ਇਹ ਹੈ ਸਾਲੀ ਸਾਹਿਬਾ।
ਕੰਮ ਮੁੱਕੇ ਮੇਰਾ ਤਾਂ।
ਮੈਨੂੰ ਲਵਾਉਣਾ, ਤੂੰ ਅੰਦਰ ਲਵਾ ਲਈ, ਇੱਧਰ ਲਵਾ ਲਈ।
ਉਹ ਕੈਂਚੀ ਦੀ ਉੱਪਰ ਦੀ।
ਜੀ ਅਸੀਂ ਆ ਸਕਦੇ ਹਾਂ ਮੈਰਿਜ ਤੇ, ਨਾਲੇ ਤੁਹਾਨੂੰ ਮਿਲ ਲਵਾਂਗੇ ਜੀ ਜ਼ਰੂਰ।
ਕੈਂਚੀ ਗੱਲ ਸੁਣ ਅੱਛਾ।
ਆਓ ਜੀ ਆਓ।
ਮਾਮਾ ਕਿਹੜੇ ਚੱਕਰਾਂ 'ਚ ਪੈ ਗਿਆ? ਅੱਛਾ, ਇਹ ਜੀ ਚਟਨੀ ਕੱਢਣੀ ਆ, ਕੱਢ ਲਓ ਚਟਨੀ, ਚਲੋ ਠੀਕ ਹੈ।
Thank you ਜੀ, thank you.
ਚਟਨੀ ਵਿੱਚੇ ਪਾ ਦਿਓ ਜੀ, ਘੀ ਵਾਲਾ ਹੀ ਆ।
ਹੂੰ।
ਆਪਣੇ ਘਰ ਮੈਨੇਜ ਕਰ ਰਹੇ ਹੋ, thank you ਜੀ। ਰੀਤ ਕਿੱਥੇ ਹੈ ਜੀ? ਰੀਤ ਅੰਦਰ ਖੇਡ ਰਹੀ ਹੈ। ਸਾਨੂੰ ਵੀ ਇਟਲੀ ਵਾਲੀ ਕੁੜੀ ਦੱਸ ਦੋ, ਕਾਸਟ ਦੀ ਹੋਵੇ। ਮੰਮੀ ਜੀ ਸਤਿ ਸ੍ਰੀ ਅਕਾਲ ਕਹਿੰਦੇ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਇੱਥੇ ਬੋਲ। ਇੱਥੇ ਦੇਖ ਕੇ ਬੋਲ।
ਕਹਿੰਦੇ ਹਰਗੁਣ ਨੂੰ ਬਹੁਤ ਪਿਆਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Thank you ਜੀ, thank you. Hargun ਨੂੰ ਪਿਆਰ ਦਿੰਦੇ ਹੋ ਤੁਸੀਂ। ਪਿੰਦਰ ਫੋਨ ਕੈਥਲ ਸਾਲ ਪਤਾ ਨਹੀਂ ਕਿ ਸੰਦੀਪ ਭਾਬੀ ਕਿੱਥੇ, ਦਿਖਾਓ ਫੋਕਸ।
ਸਤਿ ਸ਼੍ਰੀ ਅਕਾਲ ਜੀ।
ਕੈਥਲ ਇਹ ਕਿੱਥੇ ਹੈ?
ਸੁੱਕ ਗਈ ਜੀ।
ਕੁਰੂਕਸ਼ੇਤਰ ਵਾਲ।
ਗੁੱਡ, ਇਹ ਵੀ ਗੱਲਬਾਤ ਸਹੀ ਆ।
ਮੈਂ ਜਾਸਮੀਨ ਦੇ ਵਿਆਹ ਨੂੰ ਸਾਰਿਆਂ ਤੋਂ ਐਂਡ ਤੇ ਮੈਂ ਨਹੀਂ ਲਵਾਈ ਸੀ।
ਹੁਣ ਇੱਥੇ ਸਭ ਤੋਂ ਪਹਿਲਾਂ ਲਵਾ ਲਈ।
ਅੱਜ ਸਾਰਿਆਂ ਤੋਂ
ਤੈਨੂੰ ਪਤਾ ਲੱਗ ਗਿਆ ਤਾਂ ਤੈਨੂੰ ਪਤਾ ਲੱਗ ਗਿਆ ਤਾਂ ਵੀ ਜ਼ਿਆਦਾ ਕੰਮ ਖਰਾਬ ਆ ਤਾਂ ਪਹਿਲਾਂ ਹੀ ਨਿਬੇੜੋ ਹੋਣਾ।
ਨਹੀਂ, ਜਾਂ ਮੈਂ ਇਸ ਵਾਰ ਤਾਂ ਲਵਾਈ ਆ, ਮੈਂ ਆਪਣੀ ਦੋਸਤੀ ਕਰ
ਹੂੰ
ਫਿਰ ਮੈਂ ਨਾ ਉਹ ਕਿਸੇ ਨੂੰ ਦੇਣੀ ਨਹੀਂ ਮੁੜ ਕੇ।
ਉਹਨੂੰ ਸੰਭਾਲਣਾ ਤਾਂ ਹੈ।
ਹਾਂ, ਆ ਸ਼ੁਭੀ ਆ ਗਈ ਸਾਡੀ।
ਤੇ ਪੁੱਤ ਤੈਂ ਵੀ ਮਹਿੰਦੀ ਲੈਣੀ ਮੇਰੇ ਪੁੱਤ ਨੇ? ਨਹੀਂ, ਅੱਜ ਤੱਕ ਮੁੰਡੇ ਮੁੰਡੇ ਮਹਿੰਦੀ ਨਹੀਂ ਲਾਉਂਦੇ ਹੁੰਦੇ ਕਿਤੇ।
ਪ੍ਰਦੀਪਾ ਕਹਿ ਰੋ ਸੋਏ ਗਏ ਜੇ ਪ੍ਰਦੀਪ ਸੋ।
ਦੰਦੀ ਵੱਢ ਹੋਈ ਆ।
ਪ੍ਰੀਤੀ।
ਦੰਦੀ ਵੱਡ ਹੋਈ ਨੇ।
ਅੱਛਾ ਅੱਛਾ ਅੱਛਾ।
ਲਿਪਸਟਿਕ ਤੇ ਲੱਗੀ ਆ, ਆਹ ਨਹੀਂ ਹੋਇਆ। ਰਾਠ ਨਾ ਚੱਕ ਦਿੰਦੀ।
थोड़ा हाथ टाइट करके रखना, ठीक है।
ਇਹ ਮੁੰਡਾ ਤੂੰ ਉਹੀ ਹੈ ਜਿਹਦੀ ਮੈਂ ਗੱਲ ਕਰੀ ਸੀ?
ਨਹੀਂ, ਮੈਂ ਕਰਿਆ ਜ਼ਰੂਰ ਆ, ਪਰ ਰਾਠ ਨਾ ਚੱਕ ਦਿੰਦੀ।
ਨਹੀਂ, ਉਹ ਹੈ ਜਿਹਨਾਂ ਕੋਲ ਤਾਂ ਆਪਾਂ ਜੁੱਤੀਆਂ ਲੈ ਕੇ ਆਏ ਤੇ ਨਾ।
ਭਾਜੀ, ਮੜ ਜਾ ਨੂਰ ਨੂੰ ਦੇਖ ਕੇ ਆਇਓ ਭਾਜੀ।
हाँ, जूती का भी करना।
ਉਹੀ ਉਹੀ ਆ।
ਨੂਰ ਨੂੰ ਦੇਖਿਓ ਮੜ ਜਾ।
ਜੀ, ਮੇਰਾ ਤਾਂ ਵਿਆਹ ਇੱਕ ਸਾਲ ਹੋ ਗਿਆ ਜੀ, ਹੋ ਜਾਣਾ।
ਮਾਮੀ, ਉਹੀ ਆ ਜਿਹਦੇ ਉਦਣ ਗੱਲ ਕਰਦੇ, ਜਿਹੜਾ ਮੁੰਡਾ ਸੀ, ਉਹੀ ਆ।
ਅਸੀਂ ਦੂਈ ਵਾਰ ਵੀ ਜਾਏ, ਅਸੀਂ ਉਹ ਗਏ ਤੇ ਬੁੱਕ ਕਰਕੇ ਆਏ।
हाँ, ये दूसरी बार भी गए थे।
ਅੱਛਾ ਅੱਛਾ।
ਕਹਿੰਦੇ ਵਿੱਕੀ ਬਾਈ ਲੱਗਦਾ ਜੀ ਕੰਮ ਤੇ ਲੱਗਿਆ ਵਾ। ਹਾਂਜੀ, ਚਾਚੀ ਨੂੰ ਵੀ।
ਵਿੱਕੀ ਬਾਈ ਭੇਜਿਆ ਹੋਇਆ ਕਿਧਰੇ ਬਾਹਰ ਅੰਦਰ।
ਸੰਦੀਪ ਜੀ ਦਾ ਬ్రో ਵੀ ਆਏਗਾ ਵਿਆਹ 'ਚ? ਹਾਂਜੀ, ਜ਼ਰੂਰ ਆਉਣਗੇ ਜੀ।
ਹਾਂਜੀ ਹਾਂਜੀ, ਸਾਰੇ ਆਉਣਗੇ ਜੀ, ਉਹ ਸਾਰੇ ਆਉਣਗੇ ਜੀ।
ਕੋਰੇ ਵਾਲਾ ਮੋਗਾ। ਕਰਨ ਕਿੱਥੇ ਆ? ਕਰਨ ਵੀ ਜੀ ਇੱਥੇ ਖੇਡਦਾ ਫਿਰਦਾ ਹੋਣਾ।
ਕਰਨਵੀਰ ਜੀ ਕੰਮ ਕਰਦਾ ਅੱਜ ਕੱਲ, ਉਹ ਸਵੇਰ ਦਾ ਹੀ ਲੱਗਿਆ ਪਿਆ ਸਾਡਾ।
ਸੁੱਖੋ ਦੀਦੀ ਕਿੱਥੇ ਆ? ਉਹ ਅੰਦਰ ਬੈਠੇ ਸਬਜ਼ੀ ਛਿੱਲ ਰਹੇ ਨੇ।
ਹਰ ਕੋਲ ਵੀ ਕੋਲ ਬੈਠੇ ਆ।
ਉਹ ਸਭ ਦੇਖਦੇ ਹਾਂ, ਹਰਗੁਣ ਨੂੰ ਮਿਲਾਉਂਦੇ ਹਾਂ ਆਪਾਂ ਤੁਹਾਨੂੰ। ਅੰਦਰ ਚੱਲਦੇ ਹਾਂ ਹੁਣ, ਕਿੱਥੇ ਪ੍ਰੋਗਰੈਸ ਚੱਲਦਾ ਹੈਗਾ।
ਮੇਰੇ ਮਨ 'ਚ ਜਮਾ ਨਹੀਂ ਹੈ।
ਲਓ ਜੀ, ਆਹ ਆਹ ਕੰਮ ਗਲਤ ਆ ਤੁਹਾਡਾ ਜਿਹੜਾ ਤੁਸੀਂ ਇਹ ਕੰਮ ਕਰਦੇ ਹੋ। ਇਹ ਕੰਮ ਬੰਦ ਕਰ ਦਿਓ ਇਹ।
ਮੇਰੇ ਮਨ 'ਚ ਹੈ ਨਹੀਂ ਗੱਲ, ਇਹ ਕੱਢਦੀ ਸੀ ਤੁਹਾਡੀ ਫਰਕੀ ਤੁਹਾਡੀ
ਹੂੰ ਲਓ ਜੀ, ਆਪਾਂ ਤੁਹਾਨੂੰ ਹੁਣ ਮਿਲਾਉਂਦੇ ਹਾਂ ਸਪੈਸ਼ਲ ਸਪੈਸ਼ਲ ਮੈਂਬਰਸ ਨੂੰ।
ਕੌਣ ਹੈ?
ਇਹ ਸਾਡੀ ਮਾਤਾ, ਇਹ ਮੇਰੀ ਧਰਮ ਦੀ ਮੰਮੀ,
ਅੱਛਾ,
ਠੀਕ ਹੈ ਨਾ? ਇਹ- ਇਹਨਾਂ ਦੀ ਧਰਮ ਦੀ ਸੱਸ, ਗੁਰੂ ਘਰ ਨੂੰ ਮੰਨਣੇ ਵਾਲੀ, ਹਨਾ?
ਤੇਰੇ ਤੇ ਜੱਫੀ ਪਾ ਕੇ ਮਿਲੀ ਹੈ। ਅੱਛਾ।
ਤੇ ਬੜੇ ਲੰਬੇ ਸਮੇਂ ਤੋਂ ਅਸੀਂ ਬੇਸ਼ੱਕ ਇੱਕ ਦੂਜੇ ਨੂੰ ਦੇਖਿਆ ਵਾ ਨਹੀਂ ਸੀਗਾ। ਇਹ ਮੈਨੂੰ ਬੇਸ਼ੱਕ ਵੀਡੀਓ 'ਚ ਦੇਖ ਲੈਂਦੀ ਸੀ, ਮੈਂ ਨਹੀਂ ਸੀ ਦੇਖਿਆ ਵਾ। ਮੈਂ ਜਿਹੜੀ ਆ ਆਪਣੇ ਅਕਲ ਦੇ ਹਿਸਾਬ ਗੱਲ ਮੂਰਤ ਬਣਾਈ ਹੋਈ ਸੀ ਮਾਂ ਦੀ ਆਪਣੀ ਦੀ, ਸੇਮ ਉਹੀ ਨਿਕਲੀ। ਦੇਖ ਲੈ, ਕੁਦਰਤ ਜਿਹੜਾ ਹੁੰਦਾ ਨਾ, ਬਹੁਤ ਵੱਡੀ ਗੱਲ ਹੁੰਦੀ ਆ।
ਮਨ ਅੰਦਰ ਵਸੇ ਕਲੰਦਰ ਘਾਟੀ ਤੀਰਥ ਨਾਮਾ, ਮਨ ਅੰਦਰ ਬਸ ਵੇਸ ਵੇਸ ਕਲੰਦਰ ਘਾਟੀ ਤੀਰਥ ਨਾਮਾ। ਕੋਈ ਮਾਂ ਮਿਲ ਗਈ ਨਾ ਤੈਨੂੰ।
ਹਾਂ ਹਾਂ, ਬਿਲਕੁਲ।
ਤੀਰਥਾਂ ਤੇ ਜਿੰਨ ਮਰਜ਼ੀ ਫੈਲੋ, ਜਿਹੜੀ ਤੈਨੂੰ ਤੈਨੂੰ ਮਾਂ ਮਿਲ ਗਈ, ਉਹ ਤੀਰਥਾਂ ਤੋਂ ਵਾਧੂ ਆ।
ਵਾਕਈ ਆ ਛੋਟੇ ਜਿਹੇ ਕਾਕੇ ਨੂੰ ਲੋਕ ਯਾਦ ਕਰਦੇ ਆ ਬਹੁਤ, ਕਹਿੰਦੇ ਸਾਡੇ ਜਿਉਣੇ ਜਿਹੇ ਕਾਕੇ ਨੂੰ ਵੀ ਕਥਾ ਦਿਓ ਉਹ ਜਿਹੇ ਨੇ ਉੱਤੇ।
ਤੇਰੀ ਕਾਮੇਡੀ ਮੇਰੇ ਬਹੁਤ ਆਦਰ ਮਾਣ ਕੀਤਾ ਘਰ ਗਈ ਦਾ ਜੇ ਮਨਜੀਤ ਨੇ ਚਾਹ ਪਾਣੀ ਪਿਲਾਇਆ, ਦੁੱਧ
ਲਓ ਜੀ, ਇਹ ਮਿਲੋ ਜੀ ਸੁੱਖੋ ਆਂਟੀ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚਾਹ। ਵਾਹਿਗੁਰੂ ਜੀ ਫਤਿਹ ਸਾਰੇ।
ਇਹ ਕਾਫੀ ਕਾਫੀ ਲੰਬੇ ਸਮੇਂ ਤੋਂ ਯਾਦ ਕਰ ਰਹੇ ਸੀ ਸਰ, ਕਹਿੰਦੇ ਸੁੱਖੋ ਆਂਟੀ ਨਹੀਂ ਦਿਖਦੀ ਕਹਿੰਦੇ ਬਾਹਰ।
ਉਹ ਮੈਂ ਨਾ ਤੁਹਾਨੂੰ ਪਤਾ ਵੀ ਦਾਲ ਸਬਜ਼ੀਆਂ ਤਿਆਰ ਕਰਨੀਆਂ ਜੀ।
ਚਲ ਹਾਂ, ਵੈਰੀ ਗੁੱਡ ਜੌਬ, ਠੀਕ ਹੈ ਠੀਕ ਹੈ।
ਹਾਂ, ਫਿਰ ਘਰ ਦਾ ਕੰਮ ਵੀ ਦੇਖਣਾ ਪੈਂਦਾ ਹੈ।
ਹਾਂ, ਉਹ ਵੀ ਕੰਮ ਹੈ ਸਾਰਾ ਕੁਝ।
ਠੀਕ ਨੇ।
ਇਹ ਛਿੱਲ ਛਲਾਈ ਕਰਕੇ ਰੱਖਤਾ ਤੜਕਾ।
ਹਾਂ।
ਵੈਸੇ ਇਹ ਬ- ਟੱਬਰ ਜ਼ਿਆਦਾ ਭਾਰੀ ਹੈ, ਘੱਟ ਨਹੀਂ ਛਿੱਲਿਆ ਤੁਸੀਂ ਤਾਂ
ਨਹੀਂ, ਮੈਂ ਹੋਰ ਕੱਟਣਾ ਹਲੇ ਸ਼ੁਰੂ ਹੋਇਆ ਹਾਲੇ।
ਹੈ। ਇੰਨਾ ਕੁ ਤਾਂ ਮੈਂ ਇਕੱਲਾ ਤੜਕਾ ਲਾਉਂਦਾ ਆਪਣੇ ਵਾਸਤੇ।
ਨਹੀਂ, ਸ਼ੁਰੂ ਹੋਇਆ ਹਾਲੇ ਕੰਮ।
ਚੱਲ ਪੁੱਤ, ਕੋਈ ਨਾ।
ਬੀਬੀ ਦਾ ਤਾਂ ਠੀਕ ਨਹੀਂ ਹੁੰਦਾ ਹੈਗਾ ਐ ਮਾਤਾ ਤਾਂ ਠੀਕ ਨਹੀਂ ਹੁੰਦਾ, ਐ ਟੀਚਰ ਕਰਨ ਜਿਹਦੀ ਆਦਤ ਪੈ ਗਈ।
ਨਹੀਂ ਹੈ ਪੁੱਤ, ਕੋਈ ਨਾ, ਕੋਈ ਤਾਂ ਤੇਰੀ ਆਦਤ ਤੇਰੇ ਬਥੇਰਾ ਨੂੰ ਦੇਖੀਦਾ, ਹਾਸੇ ਨਾਲ ਹਾਸੇ, ਮਖੌਲ ਨਾਲ ਮਖੌਲ।
ਹਾਂ
ਬੀਬੀਆਂ ਨੂੰ ਬੀਬੀਆਂ ਨੂੰ ਮੋਹਰੇ ਲਾ ਲੈਣਾ, ਸਬਜ਼ੀ ਕੱਟੋ, ਆਹ ਕਰੋ। ਕਹਿੰਦਾ ਬੀਬੀਆਂ ਤੋਂ ਜਾਂਦੀਆਂ ਬਾਜ਼ਾਰ, ਨਿਕਲਦੀਆਂ ਨਹੀਂ, ਕਹਿੰਦਾ ਮੁੜ ਕੇ ਲਿਆਉਣੀਆਂ ਪੈਂਦੀਆਂ।
ਹੈ ਕਿਹੜੀ ਗੱਲ ਆ ਯਾਰ,
ਹੁਣ ਵੀਡੀਓ ਮੇਰੀ ਇੰਗਲੈਂਡ ਚਲ ਜਾਣੀ ਆ ਕੱਲ ਨੂੰ,
ਇਹ ਵੀਡੀਓ ਲਾਈਵ ਚੱਲ ਰਿਹਾ ਹੁਣ।
ਲਾਈਵ ਉਹ ਤੁਹਾਡੀ।
ਹੁਣ ਤਾਂ ਗਲਤ ਵੀ ਨਹੀਂ, ਹੁਣ ਕੱਟ ਵੀ ਨਹੀਂ ਹੋਣਾ ਖੁਦ ਵਿੱਚ ਤੇ।
ਕੋਈ ਨਹੀਂ ਨਹੀਂ, ਵਧੀਆ ਕੀਤਾ। ਮੈਂ ਤਾਂ ਆ ਗਿਆ, ਮੈਂ ਸ਼ੂਟ ਕਰਨ ਆਈ ਹਾਂ, ਮੈਂ ਕਿਹਾ ਸ਼ੂਟ ਕਰਕੇ ਆਊਂ ਚਾਰ ਦਿਨ।
ਆ ਲੈ ਠੀਕ ਹੈ, ਠੀਕ ਹੈ, ਠੀਕ ਹੈ, ਮੌਜਾਂ ਕਰ ਤੂੰ ਇੱਥੇ ਨ- ਆਪਣੇ ਨੂੰਹਾਂ ਨੂੰ ਆਰਡਰ ਲਾ ਰੱਖ ਇਹਨਾਂ ਨੂੰ।
ਉਹ ਵਧੀਆ ਨਾ ਨੂੰ ਆਖਾਂ ਮੇਰੀ ਧੀਆਂ ਆ, ਜਿੱਦਾਂ ਸੰਦੀਪ ਨੇ ਮੈਨੂੰ ਪਿਆਰ ਨਾਲ ਕਿਹਾ, ਇਹ ਵੀ ਮੇਰੀ ਧੀ ਹੈ ਦੂਜੀ ਆ।
ਚੱਲ ਧੀਆਂ ਬਣਾ ਲਾ ਫਿਰ। ਹਾਂ, ਚੱਲ ਬੋਲੋ, ਚੱਲ ਫਿਰ ਠੀਕ ਹੈ, ਠੀਕ।
ਪਹਿਲਾਂ ਇਹ ਦੋਨੇ ਧੀਆਂ ਮੇਰੀਆਂ, ਉਧਰ ਮਨਜੀਤ ਧੀ ਆ, ਉਧਰ ਬੰਟੀ ਮੈਨੂੰ ਲਵਪ੍ਰੀਤ ਕਿੰਨਾ ਮਾਨਦਾਨ ਕਰਦੇ ਆ। ਮੈਂ ਕਿਹਾ ਇਹੋ ਜਿਹੀ ਰਿਸ਼ਤੇਦਾਰੀ ਪੁੱਤ ਕਿਤੇ ਮਿਲਦੀ ਆ ਆਪਾਂ ਨੂੰ?
ਹਾਂ, ਇਹ ਗੱਲ ਆ।
ਕਰਮ ਵਾਲੇ ਪੁੱਤ ਰਿਸ਼ਤੇਦਾਰੀ ਮਿਲਦੀ ਆ।
ਹਾਂਜੀ ਹਾਂਜੀ, ਹਾਂ ਬਿਲਕੁਲ।
ਕਿੱਥੇ ਇਹਨੇ ਹਰ ਗੁਣ ਆਉਣਾ ਸੀ ਤੁਹਾਡੇ ਘਰੇ, ਮੈਂ ਪੈੜ ਪਾਉਣਾ ਸੀਗਾ। ਅੱਛਾ, ਹੁਣ ਆਪਾਂ ਜਾਣਾ ਇੱਕ ਤਰੀਕ ਅਪ੍ਰੈਲ ਨੂੰ ਮੇਲੇ ਤੇ, ਮੈਨੂੰ ਨਾਲ ਲੈ ਕੇ ਚੱਲੀਏ, ਤਿੰਨ ਦਿਨ ਉੱਥੇ ਰਹਾਂਗੇ ਭੈਣ ਜੀ ਕੋਲੇ ਪਹਾੜਾਂ 'ਚ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ ਠੀਕ, ਚੱਲ ਹੁਣ
ਲਓ ਜੀ, ਮੈਂ ਹੁਣ ਤੁਹਾਨੂੰ ਬਾਹਰ ਦਿਖਾਉਂਦਾ ਚੱਲ ਕੇ। ਬਾਹਰ ਮਹਿੰਦੀ ਕਹਿੰਦੇ, ਮਹਿੰਦੀ ਦਿਖਾ ਦਿਓ, ਸੰਗਤਾਂ ਕਹਿੰਦੀਆਂ ਮਹਿੰਦੀ ਕਹਿੰਦੀ ਕਹਿੰਦੇ ਕਹਿ ਕੇ ਮਿੱਠੀ ਭਰੀ।
ਦਿਖਾਓ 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 ਸਾਡੀ ਵੀ ਬੜੀ। ਚੱਲ ਜੰਗਪੁਰ ਜੀ ਦੇ ਬਾਅਦ ਤੁਹਾਡੇ ਨਾਲ ਹੀ ਆ ਜਿਆਦਾ ਬੱਚਿਆਂ ਦੀ ਮਾਂ।
ਹਾਂ ਹਾਂਜੀ ਮਾਮੀ, ਨਿਬੇੜਤਾ ਕੰਮ। ਮਾਮੀ ਦਾ ਹੱਥ ਕਰ ਲਿਆ, ਮਾਮੀ ਨੇ ਤਾਂ ਹੱਥ ਖੜੇ ਕਰਤੇ ਬਈ।
ਰੋਟੀਆਂ ਨੀ ਖਾਣੀਆਂ ਤਾਂ ਹੀ ਸੱਜ ਲੈ ਸੱਜ ਲੈ ਬੈਠ ਜਾ।
ਮਾਮੀ ਦਾ ਹੱਥ ਖੜੇ ਕਰ ਗਈ ਵੀ ਆ ਦੇਖੋ, ਉੱਪਰ ਨੂੰ ਹੱਥ ਖੜੇ ਕਰੇ ਵੀ ਦੇਖ ਲਓ ਮਾਮੀ ਨੇ।
ਨਹੀਂ, ਅੱਜ ਅਸੀਂ ਕਿਹਾ,
ਮਾਮੀ ਆ ਅੱਛਾ ਆ ਲਿਬੜ ਗਿਆ ਹੱਥ ਥੱਲੇ ਨੂੰ।
ਉਹ ਹੋ ਗਿਆ ਜੀ। ਹਾਂ
ਅੱਛਾ ਹਾਂ, ਇਹ ਸਪੈਸ਼ਲ ਲਾਏ ਉਹ ਰਹਿਣ ਦੇ ਨਾ ਛੇੜ।
ਲਿਬੜੇ ਨਹੀਂ ਇਹ ਲਾ। ਅੱਛਾ ਨਹੀਂ ਚੋ ਵੀ ਇਹ ਜ਼ਿਆਦਾ ਲੱਗ
ਹਾਂ
ਰਵਿੰਦਰ ਕਹਿੰਦਾ ਵੀ ਤੁਸੀਂ ਤਾਂ ਸਾਰਿਆਂ ਨੇ ਮਹਿੰਦੀ ਲਵਾ ਲਈ।
ਹੂੰ
ਉਹ ਭਾਈ ਕਹਿੰਦਾ ਵੀ ਅੱਜ ਤੁਸੀਂ ਪਾਣੀ ਨਹੀਂ ਲਾਉਣਾ। ਫਿਰ ਇਹ ਕਹਿੰਦਾ ਰੋਟੀ ਪਾਣੀ ਕੌਣ ਬਣਾਊਗਾ?
ਹਾਂ ਹਾਂ,
ਮੈਂ ਕਿਹਾ ਅੱਜ ਬੰਦੇ ਸਾਰੇ ਰੋਟੀ ਪਾਣੀ ਬਣਾਉਂਗੇ।
ਨਹੀਂ ਨਹੀਂ ਉਹੀ ਲਾ ਲੈਣੇ ਉਹਨਾਂ ਨੂੰ, ਕਹਿਣਾ ਵੀ ਤੁਹਾਡੇ ਜਨਾਨੀਆਂ ਤੁਸੀਂ ਐਂ ਬਿਠਾ ਲਦੀਆਂ ਮੰਜੇ ਪਰ, ਦੀ ਰੋਟੀ ਕਿੱਥੇ ਦਿਖਾਣੀ ਆ? ਰੋਟੀ ਪਾਣੀ ਇਹੀ ਬਣਾਉਣਗੇ।
ਸਹੀ ਗੱਲ ਆ।
ਬਾਈ ਗੱਲ ਸੁਣ ਲਓ, ਮਾੜਾ ਮੋਟਾ ਵਿੱਚ ਨੂੰ ਗੈਪ ਪਾ ਦਿਓ। ਕਹੀ ਸਾਡੀ ਮਹਿੰਦੀ ਖਤਮ ਹੋ ਗਈ, ਕਿੱਦਾਂ ਛੱਡ ਦਿਓ ਕੋਈ ਰੋਟੀ ਜੋਗਾ ਸਾਨੂੰ।
मेहंदी खत्म नहीं होगी, मेहंदी तो दो दो बार लगवा दो।
ਹਾਂ ਮੈਂ ਜੇ ਫਿਰ ਰੋਟੀ ਤੁਹਾਨੂੰ ਪਕਾਉਣੀਆਂ ਪੈਣੀਆਂ, ਤੁਹਾਨੂੰ ਦੱਸਤਾ ਮੈਂ।
कोई नहीं, बना देंगे।
ਉਹ ਤੇ ਤਾਂ ਰੋਟੀ ਪਾਉਣ ਨੂੰ ਵੀ ਤਿਆਰ ਹੋ ਗਏ ਹੈਂ।
ऐसे रखना सीधे, ठीक है।
ਕਿੱਦਾਂ ਬਾਈ?
ਆਈ ਮੈਂ ਟੈਨਸ਼ਨ ਹੋ ਜਾਣਾ।
ਆਹ ਮੁੰਡਾ ਸਭ ਤੋਂ ਪਹਿਲਾਂ ਆ ਗਿਆ ਤਾਂ ਸ਼ਾਬਾਸ਼ ਦਾ ਹੱਕਦਾਰ ਆ ਇਹ। ਤੇ ਵਾਲ ਕਿੰਨੇ ਕਾਲੇ ਆ ਮੁੰਡੇ ਦੇ, ਮੈਂ ਮੁਲਾਇਮ ਮੁਲਾਇਮ ਜੇ ਹੈਂ। ਇਹ ਨਹੀਂ ਬੋਲਦਾ, ਉਹ ਥੋੜਾ ਗੁੱਸੇ 'ਚ ਰਹਿੰਦਾ, ਥੋੜਾ ਜਿਹਾ ਮੂੰਹ ਫੁਲਾ ਕੇ ਰੱਖਦਾ ਇਹ।
ਹਾਂਜੀ।
ਲੜ ਕੇ ਆਇਆ ਵਾ ਘਰ ਤੇ?
ਮੈਂ ਗਰਾਰੀ ਨੇ ਕੁੱਟਿਆ ਸੀ ਮੈਨੂੰ।
ਤੈਨੂੰ ਘਰ ਵਾਲੀ ਨੇ ਕੁੱਟਿਆ?
ਹਾਂ।
ਆ ਲੈ ਭਾਈ ਕਹਿੰਦਾ ਮੇਰੀ ਘਰ ਵਾਲੀ ਨੇ ਕੁੱਟ ਕੇ ਭੇਜਿਆ। ਹੱਦ ਹੋ ਗਈ ਯਾਰ, ਚੱਲ ਕੋਈ ਗੱਲ ਨਹੀਂ।
ਇੱਥੇ ਪਈ ਤੀ।
ਹਾਂ ਕਿਆ ਕਹਿਣਾ ਮੇਰੇ ਪੁੱਤ ਨੇ? ਓ ਜੱਬੂ, ਓ ਜੱਬੂ, ਓਏ
ਦਸ ਦਿਨ ਪਾਪਾ ਬੁਲਾਉਂਦਾ ਹੈ।
ਕਿਆ ਕਹਿਣਾ ਮੇਰੇ ਪੁੱਤ ਨੇ? ਤੈਂ ਵੀ ਮਹਿੰਦੀ ਲਾਉਣੀ ਆ ਦੱਸ ਦੀ ਨੂੰ।
ਮੈਂ ਬਦਾਮ ਚੱਕੀ ਫਿਰਦੀ ਆ ਭੰਨਣੇ ਨੂੰ।
ਹਾਏ ਤੇਰੀ ਕੁੱਤੇ ਦੀ ਆਈ ਛਾਲਾ ਕੋ ਕਰਦਾ ਫਿਰਦਾ
ਤੂੰ ਵੀ ਲਵਾ ਲਾ ਰੋਟੀ ਕੱਟੀ ਮੇਰੀ ਸੁੱਕ ਜਾਣੀ, ਮੈਂ ਘੋਲ ਦੇਣੀ ਫਿਰ ਕਾਹਨੂੰ ਡਰਦੀ ਆ।
ਓਕਾ। ਲਓ ਜੀ, ਅਸੀਂ ਤਕਰੀਬਨ ਤਕਰੀਬਨ ਹੁਣ ਕੰਪਲੀਟ ਵਾਲੀ ਸਾਈਡ ਨੂੰ ਵਧ ਰਹੇ ਹਾਂ।
ਕੋਈ ਨਾ ਉਹਦੀ ਰੱਖ ਦੇ।
ਇਹ ਵੀ ਅਹ, ਤੇ ਬਾਕੀ ਕੱਲ
ਪਤੀਲਾ ਬੜਾ ਚੱਕ ਚੌਲ ਵਾਲ ਦੀਏ।
ਹਾਂ ਜੀ ਹਾਂ,
ਉਹ ਚੱਕ ਦੇ ਚੌ। ਅੱਛਾ ਹਾਲ ਹੱਥ ਭਾਬੀ ਦੇ ਹੱਥ ਦਾ ਵਿਹਲੇ ਆ, ਰੋਟੀ ਦੀ ਟੈਨਸ਼ਨ ਨਹੀਂ ਕੋਈ ਵੀ ਹੈਗੀ।
ਉਹ ਆਂਟੀ ਵੀ ਤਾਂ ਹੀ ਕਹਿੰਦੇ ਆ ਜੀ,
ਹਾਂ
ਮਹਿੰਦੀ ਲਵਾਣੀ ਆ, ਇਹ ਜੀ ਗੱਲ ਨਹੀਂ ਆ।
ਉਹ ਕਹਿੰਦੇ ਵੀ ਟਾਈਮ ਹੈਗਾ ਹਜੇ, ਮੇਰੇ ਲੱਗੀ ਨਹੀਂ ਮਹਿੰਦੀ, ਜੇ ਤਾਂ ਚੌਲ ਚੂਲ ਬਣਵਾਉਣੇ ਵੀ ਨਹੀਂ ਫੇ ਆਪੇ ਸਾਰ ਲਿਓ।
ਹਾਂ,
ਆਪਣੀ ਮਾੜੀ ਜੀ ਘਰ ਵਾਲੀ ਨੂੰ ਵੀ ਕਿਹਾ ਮਹਿੰਦੀ ਲਵਾ ਲਵੇ, ਕਿਤੇ ਰੁੱਸ ਜੇ।
ਉਹ ਸੱਚ ਹਾਂ ਰੋਟੀ ਉਹਨੇ ਪਕਾ ਦੇਣੀ ਆ।
ਰੁੱਸ ਜਾਣਾ ਨੇ ਜੇ ਨਾ ਮਹਿੰਦੀ ਲਵਾਈ ਉਹਦੇ।
ਉਹ ਤੇਰਾ ਭਲਾ ਹੋ ਜੇ, ਇਹ ਵੀ ਪੰਗਾ ਪੈ ਜਾਣਾ,
ਬੜੀ ਬਹੂ ਨਾਰਾਜ਼ ਨਹੀਂ ਹੋਣੀ ਚਾਹੀਦੀ।
ਹਾਂ।
ਇਹ ਤਾਂ ਫਿਰ ਔਖਾ ਹੋ ਜਾਣਾ ਕੰਮ।
ਲਓ ਜੀ, ਅੱਛਾ ਜੈਸਮੀਨ ਦਾ ਡਿਜ਼ਾਈਨ ਦਿਖਾ ਦਈਏ ਤੁਹਾਨੂੰ। ਲਓ ਜੀ ਦੇਖੋ ਜੈਸਮੀਨ ਦਾ ਡਿਜ਼ਾਈਨ। ਵਾਹ ਜੀ ਵਾਹ, ਵਾਹ ਜੀ ਵਾਹ।
ਮੇਰੇ ਮੋਟੀ ਕਾਤੇ ਲਾਉਂਦੇ? ਮੈਂ ਆਪਣੇ ਪੈਸੇ ਆਪ ਦਊਂਗੀ, ਮੇਰੇ ਮੋਟੀ ਨਾ ਲਾ।
ठीक है, बारीक।
ਹਾਂ, ਮੋਟੀ ਉਹ ਬਹੁਤ ਲਾਉਂਦੇ ਤਾਂ ਫਾ ਫਾ ਫਾਹਾ ਗਿਆ, ਉਹ ਕਹਿੰਦਾ ਛੇਤੀ ਉਹਨੇ ਵੇੜ ਦੇਣੀ।
ਨਹੀਂ ਨਹੀਂ,
मोटी का जो कलर आता है ना, वो
ਸਾਰਿਆਂ ਨੇ ਐਂ ਲਾਈ ਉਹ।
ਹਾਂ ਹਾਂ, ਇਹ ਦੇਖੀਦਾ ਹੁੰਦਾ, ਕੋਈ ਚੱਕਰ
बढ़िया आता है कलर। आपको बारीक लगवानी है, बारीक लगा दे रहे हैं।
ਹਾਂ, ਬਰੀਕ ਲਾ।
जो मोटा डिजाइन होता है ना, उसका अलग ही कलर आता है।
ਹੂੰ ਹੂੰ ਹੂੰ।
ਕਰੀ ਵੀ ਇਹਦੇ ਨਾਲ ਗੱਲ,
ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ।
जैसे मर्जी लगा दो, चार उंगली ऐसे करो।
ਟੈਨਸ਼ਨ ਨਾ ਲੈ ਵੀ। ਹਾਂ ਭਰਨਾ
ਉਹ ਗੱਲ ਵਧਾਉਂਦੀ ਆ, ਸਮਝੀ ਦੀ ਗੱਲ। ਉਹਨੇ ਇੱਕ ਅੱਧੇ ਪ੍ਰੋਗਰਾਮ ਥੋੜਾ, ਪਤਾ ਨਹੀਂ ਕਿੰਨੇ ਪ੍ਰੋਗਰਾਮ ਭੁਗਤਵਾਉਣੇ ਇਹਨਾਂ ਤੇ, ਇਹ ਗੱਲ ਆ।
हम्म।
ਹਾਂਜੀ, ਇਹ ਕੁੜੀ ਵੀ ਲਾਈ ਫਿਰਦੀ ਮਹਿੰਦੀ, ਇਹ ਬੱਲੇ, ਇਹ ਕਿੰਨੀ ਸੋਹਣੀ ਲਾਈ ਫਿਰਦੀ ਹੈ ਜੀ।
ਲੱਗ ਗਈ ਇਹਦੇ ਵੀ ਲਾਪਰੀ ਦੇ।
ਹਾਂ ਆ ਲੈ, ਵਾਹ ਜੀ ਵਾਹ।
ਇੱਕ ਹੱਥ ਲੱਗ ਗਿਆ, ਇੱਕ ਰਹਿ ਗਿਆ।
ਇਹ ਡਿਜ਼ਾਈਨ ਤੁਸੀਂ ਆਪ ਸਿਲੈਕਟ ਕਰਦੇ ਕਿ ਆਪਣੀ ਮਰਜ਼ੀ ਕਰੇ ਲਾਉਂਦੇ ਪੁੱਤ ਇਹ?
ਆਪਣੀ ਆਪਣੀ ਮਰਜ਼ੀ ਨਾਲ ਲਾਉਂਦਾ ਜੀ।
ਆਪਣੀ ਮਰਜ਼ੀ ਨਾਲ ਸਿਲੈਕਟ ਕਰਾ ਕੇ ਵੀ ਲਵਾ ਸਕਦੇ ਆ ਤਾਂ ਆਪਾਂ।
उसमें फिनिशिंग नहीं आती जिस तरीके की जो अभी आएगी ना आपको।
ਅੰਦਰ ਬਹਿ ਜਾ,
ਹਾਂ, ਉਹ ਇਹਨਾਂ ਦੇ ਇੱਥੇ ਹੱਥ ਟਿਕਿਆ ਵਾ।
हाँ जी, हाँ जी, हाँ जी।
ਅੰਦਰ ਬੈਠ ਕੇ ਲਾ ਦੋ ਇਹਦੇ, ਠੰਡ ਲੱਗਦੀ ਹੈ ਜੇ,
ਹੂੰ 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 ਹੂੰ।
ਠੰਡ ਲੱਗਦੀ ਹੈ ਇਹਨੂੰ।
ਚੱਲ ਕੋਈ ਨਹੀਂ, ਫਿਰ ਅੰਦਰ ਬੈਠ ਕੇ ਲਾ, ਕੋਈ ਦਿੱਕਤ ਨਹੀਂ, ਨੋ ਪ੍ਰੋਬਲਮ।
ਆਹ ਦੇਖ ਲਓ ਤੁਹਾਡਾ ਜਵਾਈ ਕਿਆ ਕਹਿੰਦਾ, ਮੇਰੇ ਸਾਹਮਣੇ ਬੈਠਾ, ਕਹਿੰਦਾ ਵਿਆਹ ਨਾਲੋਂ ਤਾਂ ਬੰਦਾ ਐਵੇਂ ਠੀਕ ਆ।
ਕਿਆ ਕਿਆ ਹੋ ਗਿਆ? ਅੱਛਾ ਆਓ, ਪਰ ਕਹਿੰਦਾ ਤਾਂ ਹੈਗਾ ਮੈਨੂੰ ਘਰ ਵਾਲੀ ਨੂੰ ਕੁੱਟ ਕੇ ਭੇਜਿਆ ਹੁਣ ਤੇਰੇ ਸਾਹਮਣੇ। ਇਹੋ ਜਿਹੀ ਗੱਲ ਤਾਂ ਹਿਸਾਬ ਗੱਲ ਤਾਂ ਫਿਰ ਆਈਓ ਗੱਲ ਆ, ਹੁਣ ਹੋਰ ਕਿਆ ਕਹਿਣਾ। ਜੇ ਇੱਕ ਹਾਂ
ਇਹਨੂੰ ਕਹਿੰਦੇ ਜੱਸ ਨੂੰ ਵੀ ਤੇਰਾ ਵਿਆਹ ਹੋ ਜਾਵੇ ਬਾਬਾ ਜੀ ਕਰੇ, ਠੀਕ ਆ, ਤਾਂ ਕਹਿੰਦੇ ਰਵਿੰਦਰ ਕਹਿੰਦੇ ਵਿਆਹ ਨਾਲੋਂ ਤਾਂ ਉਹ ਠੀਕ ਆ ਤੂੰ, ਤਾਂ ਕਹਿੰਦੇ ਆ।
ਅੱਛਾ ਅੱਛਾ, ਇਹ ਵੀ ਗੱਲ ਕਿਤੇ ਨਾ ਕਿਤੇ ਹੋ ਹੀ ਜਾਂਦੀ ਹੈ ਨਾ।
ਕੜਾ ਤਾਰ ਲੈ।
ਅੱਛਾ, ਉਹ ਇਹਦੇ ਪਰ ਵੀ ਡਿਜ਼ਾਈਨ, ਅੱਛਾ ਪਹਿਲਾਂ ਹੀ ਬਣਿਆ ਵਾ। ਓਹੋ, ਇਹ ਤਾਂ ਮਹਾ ਮਸ਼ੀਨ ਵੀ ਟੱਪ ਗਿਆ, ਮਸ਼ੀਨ ਵੀ ਨਹੀਂ ਇੰਨਾ ਵਧੀਆ ਹੋਇਆ ਇਹ।
ਹੂੰ
ਵੈਸੇ ਇੱਕ ਗੱਲ ਹੈਗੀ ਵੀ ਇਹਦੇ ਵਿੱਚ ਇਹ ਫੁੱਲਾਂ ਜਿਹਦੇ ਵਿੱਚ ਜੇ ਬਣਾਉਣੇ ਸੌਖੇ ਜਿਹੇ ਥੋੜੇ, ਉਹ ਮਿਲ ਜਾਂਦਾ ਆਈਡੀਆ।
ਹੂੰ ਸੌਖਾ ਕੰਮ ਨਹੀਂ ਹੈ ਵੀ, ਬਰੀਕੀ ਕੰਮ ਆ, ਇਹਨੂੰ ਵੀ ਮਿਹਨਤ ਲੱਗਦੀ
ਬਿਲਕੁਲ ਜੈਸਮੀਨ, ਮੈਂ ਕਿਹੜਾ ਨਾ ਕਰਦਾ ਪੁੱਤ, ਜਿਹੜੇ ਤਾਂ
आँख जल्दी खराब हो जाती है,
ਹੈ।
ਲੱਗਣੀ ਹੈ ਮਿਹਨਤ ਤਾਂ ਲੱਗੇ ਰਹੀ ਆ।
आंखों पे लोड पड़ता है।
ਅੱਖਾਂ ਵਿੱਚ ਵੀ ਕਹਿੰਦੇ ਲੋਡ ਪੈਂਦਾ।
ਹਾਂ ਹਾਂ, ਜਾਂ ਛੋਟੇ ਛੋਟੇ ਪੁਆਇੰਟ ਬਣਾਉਣੇ ਆ, ਅੱਖਾਂ ਤੇ ਲੋਡ ਪੈਣੀ ਲੈਣਾ। ਇਹਨੇ ਕਿਆ ਕਿਆ ਕਰਦੀ? ਚੱਲ ਵੀ ਜੱਸ ਮਾੜਾ ਜਿਹਾ ਖੋਲੀ ਪੁੱਤ।
ਮਾੜਾ ਜਿਹਾ ਖੋਲ ਕੇ ਦੇਈ ਵੀਰੇ ਨੂੰ।
ਇਹਦੇ ਵਿੱਚ ਪਾ ਕੇ ਕਹਿੰਦਾ ਵਿੱਚ ਪਾ ਕੇ ਖੋਲ ਦੋ,
ਮਾਂ ਵੀ ਤੇ
ਇਹਦੇ ਵਿੱਚ ਫਿਰ ਚਟਣੀ ਬਣ ਜਾਣੀ ਆ, ਚਟਣੀ ਬਣ ਜਾਣੀ ਆ।
ਜਿੱਕੜਾ ਮਰਜੀ ਬਸ ਚਟਣੀ ਬਣਾ। ਹੂੰ ਹੂੰ
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਤੂੰ ਤਾਂ ਲਵਾ ਲਈ।
ਲੈ ਬਈ।
ਖੁੱਲ ਗਿਆ ਬਈ,
ਕੋਈ ਨਾ
ਬਣੀ ਆ ਗੱਲ ਕੁਛ।
ਕਿਸੇ ਦੇ ਮਹਿੰਦੀ ਤੋਂ ਬਿਨਾਂ ਹੱਥ ਹੈਗੇ, ਮੇਰੇ ਸਲਵਾਰ ਦੇ ਪਹੁੰਚੇ ਚੱਕ ਦਿਓ।
Thank you ਕਿਹਾ,
ਆ ਅੱਛਾ,
ਕਹਿ ਦੇਣੀ ਮੈਂ।
ਲਓ ਜੀ, ਹੁਣ ਅੰਦਰ ਤੇ ਮੈਂ ਚੱਲਿਆ ਥੱਲੇ ਨੂੰ। ਹੁਣ ਤੁਸੀਂ ਆਪਣਾ ਦੇਖੋ ਕਾਰੋ ਵਿਹਾਰ।
ਮੰਮੀ ਨੂੰ ਬੁਲਾ ਲਿਆ
ਤੇ ਆਹ ਹੈਗਾ ਜੀ ਸਾਡਾ ਵਾਤਾਵਰਨ ਇੱਧਰ ਦਾ। ਸ਼ਾਮ ਦਾ ਵਕਤ ਆ ਤੇ ਸੂਰਜ ਜਦੋਂ ਅਸੀਂ ਉੱਪਰ ਚੜ੍ਹੇ ਸੀ ਉਸ ਸਮੇਂ ਡੁੱਬਣ ਲੱਗਿਆ ਹੋਇਆ ਸੀਗਾ। ਭਾਬੀ ਤੂੰ ਵੀ ਲਵਾ ਲਈ ਫਿਰ ਆਪਣਾ ਦੇਖ ਕੇ।
ਕੋਈ ਨਾ, ਹਲੇ ਰੋਟੀ ਤਾਂ ਬਣਾ।
ਹਾਂ ਚਲ ਉਰੀ ਹੋ ਆ ਤਾਂ ਮੈਨੂੰ ਪਤਾ ਟਾਈਮ ਲੱਗ ਜਾਣਾ ਉਹਨਾਂ ਨੂੰ। ਹੂੰ ਆਪਾਂ ਹੁਣ ਸਾਨੂੰ ਆ ਵੀ ਦੇਖੋ ਜੀ, ਇੱਧਰ ਚੁੱਲ੍ਹੇ ਦਾ ਐਨ ਕੰਮ ਪੱਕੀ ਅੱਗ ਬਲ ਗਈ ਤੇ ਹੁਣ ਬੁਝਣੀ ਹੋਣੀ ਆਈ ਚਾਰ ਦਿਨ। ਲਓ ਜੀ, ਆਪਾਂ ਚੱਲਦੇ ਹਾਂ ਥੱਲੇ ਨੂੰ ਮਾੜਾ ਜਿਹਾ ਹੁਣ। ਭੈਣੀ ਸਾਹਿਬ ਲਾਤਾ ਟਿਕਾਣੇ ਸਮਾਨ। ਸ਼ਾਬਾਸ਼, ਵੈਰੀ ਗੁੱਡ। ਇਹ ਬੰਦਾ ਬਹੁਤ ਹਿੰਮਤ ਮਾਰਦਾ ਸਾਡਾ ਇਹ ਮਧੂ ਸਿੰਘ। ਉਹ ਯਾਰ ਉਹ ਕਰਨਾ ਥਾ ਗੁਰਦੁਆਰਾ ਸਾਹਿਬ ਨੂੰ ਉਹ ਮੋੜਨੇ
ਲੈਟ ਖੋਲਣੀ ਹੈ।
ਯਾਰ, ਨਹੀਂ ਕੋਈ ਚੱਕਰ ਕਰਤਾ ਇਹਨਾਂ ਨੇ ਯਾਰ, ਤਾਰ ਤੇ ਉਹ ਕਰਤੀ। ਇੱਥੇ ਵੈਸੇ ਲੋੜ ਵੀ ਨਹੀਂ ਹੁਣ ਜ਼ਿਆਦਾ, ਲੋੜ ਉੱਥੇ ਹੈ।
ਉੱਥੇ ਹੀ ਕਹਿੰਦੇ ਆ ਜੀ, ਰਾਜੂ ਨੂੰ ਬੁਲਾ ਕੇ ਉਹਨੇ ਲਿਆ।
ਉਹ ਰਾਜੂ ਉਹ ਲੈ ਗਿਆ ਚੱਕ ਕੇ ਪੌੜੀ ਕਿਧਰ, ਪੌੜੀ ਛੱਡੀ ਹੋਣੀ ਉਹਨੇ ਕਿਧਰੇ, ਪੌੜੀ ਪਤਾ ਨਹੀਂ ਕਿੱਥੇ ਰੱਖਤੀ ਉਹਨੇ। ਹਾਂਜੀ ਮਿਸਤਰੀ ਸਾਹਿਬ, ਨਾ ਮੈਂ ਤੇ ਮਿਸਤਰੀ ਨਿਕਲ ਜਾਂਦੇ ਨੂੰ ਕਦੇ ਭਲਵਾਨ ਹਲਵਾਈ ਕਹੇ ਨਹੀਂ ਹੁੰਦਾ। ਆ ਗਿਆ ਇੱਥੇ ਬੈਠ। ਐਂ ਕਰੀ ਬੇਸ਼ੱਕ ਉਹ ਕਰ, ਲਾਈਵ ਦੀ ਕੁਆਲਿਟੀ ਵਿੱਚ ਫਰਕ ਪੈ ਜਾਣਾ। ਮੈਂ ਕਹਿੰਦਾ ਉਹ ਚਲਾ ਲੈ ਦੂਆ ਉੱਪਰ ਤੇ ਉਹ ਕਰਦੇ ਬੰਦ ਦੂਆ
ਵਾਈਫਾਈ ਬੰਦ ਕਰ ਦਵਾਂ।
ਵਾਈਫਾਈ, ਹਾਂ ਹਨਾ। ਤੇ ਜੀ ਇਹ ਬਣ ਰਹੀ ਪਿਓਰ।
ਇਹ ਪਿਓਰ ਬਰਫੀ, ਪਿਓਰ ਖੋਆ,
ਲੈ
ਬਿਲਕੁਲ ਪਿਓਰ ਹੈ ਜੀ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ।
ਹਾਏ ਹਾਏ, ਇਹ 'ਚ ਕੋਈ ਮਿਲਾਵਟ ਨਹੀਂ ਹੈਗੀ ਤੇ ਫੁੱਲ ਪਿਓਰ ਹੈ।
ਹੂੰ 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 ਹਾਂਜੀ ਹਾਂਜੀ।
ਖੁਸ਼ਬੂ ਵੀ ਦੱਸਦੀ ਹੈ।
ਹੂੰ ਤੁਹਾਨੂੰ ਸਿਰਫ ਮੈਂ ਹੈ ਕਿ ਬੇਲੇ ਰੋਡ ਤੱਕ ਜਾਓ।
ਤੇ ਗੱਲਬਾਤ ਹੈ ਵੀ ਜਿਹੜਾ ਖਾਊਗਾ ਬੇਲੇ ਰੋਡ ਤੱਕ, ਉਹ ਜਿਹੜਾ ਕਿਲੋਮੀਟਰ ਦੂਰ ਹੈ,
ਹਾਂਜੀ। ਨਹੀਂ ਜੀ ਨਹੀਂ, ਆਹ ਬੇਲਾ ਰੋਡ ਜਿਹੜਾ ਆਪਣਾ ਇੱਧਰ ਚੱਲ ਰਿਹਾ ਜੀ।
ਆਪਾਂ ਕਿਲੋਮੀਟਰ ਹੈ ਉੱਥੇ ਵਿੱਚ ਨੂੰ।
ਨਾ ਜੀ ਨਾ, ਅੱਧੇ ਕਿਲੋਮੀਟਰ ਕਾਹਨੂੰ ਹੈ ਜੀ, ਆਹ ਤਾਂ ਹੈਗਾ ਨੇੜੇ ਹੈ ਜੀ, ਆਹ ਸਾਹਮਣੇ ਬੇਲਾ ਰੋਡ ਹੈ ਜੀ ਇਹ।
ਹਾਂ ਆਏ ਨੂੰ ਨਾ ਹੱਥ ਕਰ, ਬੇਲਾ ਰੋਡ ਤੇਰੇ ਪਿੱਛੇ ਹੈ।
ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਆਹੀ ਰਸਤਾ ਜਾਂਦਾ ਜੀ।
ਮੇਰੇ ਪਿੰਡ ਦੇ ਉੱਪਰ ਜਦੋਂ ਇੱਕ ਗੇੜਾ ਦਿੰਦੇ ਆ ਆਪਾਂ ਤਾਂ ਇੱਕ ਕਿਲੋਮੀਟਰ ਦਾ ਗੇੜਾ ਏ,
ਹਾਂ ਹਾਂ ਹਾਂ, ਉਹ ਆਪਾਂ ਅੱਧਾ ਦੇਣਾ ਹੈ ਗੇੜਾ, ਅੱਧਾ ਮੈਂ ਅੱਧੇ ਪਾਸੇ ਨੂੰ
ਅੱਧਾ ਕੱਕਣਾ
ਅੱਧੇ ਘਰ ਢਾਲਾ ਨੇ ਰਾਤੇ ਵਾਲੇ
ਜਾਊਂਗਾ ਮੈਂ।
ਅੱਧੇ ਰਾਤ ਚੱਲ
ਹਾਂ, ਅੱਧੇ ਰਸਤੇ ਨੂੰ ਜਾਊਂਗਾ ਮੈਂ।
ਬੁਲਡੋਜ਼ਰੇ ਫੇਰ ਦੇਣਾ।
ਅੱਧਾ ਅੱਧਾ ਕਿਲੋਮੀਟਰ ਲਾ ਲਾ ਚੱਲ, ਹੈਂ ਅੱਧਾ ਕਿਲੋਮੀਟਰ ਲਾ ਲਾ।
ਹਾਂ ਬਸ। ਹਾਂ, ਬਰਫੀ ਰੜੀ ਹੈ ਮੇਰੀ।
ਬਰਫੀ ਤੇਰੀ ਰੈਡੀ
ਲੈ ਛੋਟੂ ਬਈ, ਟੱਕਣ ਲਿਆ ਧੋ ਕੇ,
ਲਿਆ ਵੀ ਟੱਕਣ ਦੇ ਦੇ ਬਈ ਓਏ।
ਕਲਰ ਨਾ ਹੋਵੇ ਲੱਗਿਆ ਵਾ ਟੱਕਣਾ ਨੂੰ।
ਕਿਆ ਬਾਤ। ਅੱਛਾ ਹੁਣ ਇਹ ਕਿੰਨੇ ਕੁ ਕਿਲੋ ਬਣ ਜੂ, ਕਿੰਨੇ ਕੁ ਬਣ ਜੂ ਡੱਬੇ?
ਨਾ ਥੋੜੇ ਡੱਬੇ ਆਏ।
ਮੈਂ ਚੱਲਿਆ ਹੁਣ। ਅਸੀਂ ਦੇਖ ਅਸੀਂ ਹੁਣ ਨਾਲੇ ਤੇਰੇ ਆ ਸਾਰਾ ਸਮਾਨ ਲਿਆਉਣਾ, ਠੀਕ ਆ?
ਹਾਂ ਬਸ ਬਹੁਤ ਹੈ, ਪਹੁੰਚਾ ਦਿਓ ਤੁਹਾਨੂੰ, ਪਹੁੰਚਾ ਦੇ। ਮੈਂ ਇੱਧਰ ਲਿਆ, ਇੱਧਰ ਲਿਆ ਨਾਲੇ।
ਡੱਬੇ ਡੱਬੇ ਵੀ ਲਿਆਉਣੇ ਆ।
ਹੂੰ।
ਠੀਕ ਹੈ ਨਾ? ਬਾਬੇ ਨਾਨਕ ਦੀ ਦਇਆ ਨਾਲ ਚੜ੍ਹਦੀ ਕਲਾ ਜੀ, ਸਾਰਾ ਕੁਝ ਓਕੇ ਹੈ ਜੀ। ਤੇ ਬਰਫੀ ਵੀ ਆ, ਵੀ ਆਪਣਾ ਕੁਝ ਇਲਾਇਚੀ ਨਹੀਂ ਹੈਗੀ ਉਹ।
ਹੈ।
ਮਾਂ ਕਹਿੰਦਾ ਕਾਲੀ ਇਲਾਇਚੀ ਪਈ ਆ ਵਿੱਚ ਇੱਕ ਕਾਲੀ ਮਿਰਚ।
ਨਹੀਂ ਨਹੀਂ, ਕੱਲ ਲੈ ਕੇ ਉਹ ਛਿਲਕਾ ਗਈ ਨਹੀਂ ਆਈ ਹੈ।
ਐਸੇ ਹਾਂ, ਅੱਛਾ, ਸਿੱਧਾ ਹੀ ਵਿੱਚ ਡਾਇਰੈਕਟ। ਚਲੋ ਜੀ, ਠੀਕ ਹੈ ਜੀ, ਫਿਰ ਮਿਲਦੇ ਆਂ ਅਟ ਕੇ ਹੋਰ ਵੀਡੀਓ 'ਚ।
ਜੋ ਪ੍ਰਾਂਤ ਦੇ ਉਸ ਤੇ ਪ੍ਰਾਂਤ।
ਲਾਈਵ ਤੁਸੀਂ ਇੱਥੇ ਤੱਕ ਦਿਖਾਵੇ ਮਾੜਾ ਜਿਹਾ ਮੈਨੂੰ ਵੀ ਕਿੰਨੇ ਕੁ ਬੰਦੇ ਮੈਂ ਥੋੜ੍ਹੇ ਜਿਹੇ ਪੜ੍ਹ ਸਕਦਾ ਹੋਵਾਂ ਜੇ। ਤੇ ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਨਹੀਂ, ਉਹ ਦੇ ਦਿਓ।
ਇਹ ਹੈਗੀ ਹੈ ਜੀ ਆਪਣੀ, ਲੋ ਮੈਂ ਨਾਮ ਥੋੜ੍ਹੇ ਜਿਹਾ ਪੜ੍ਹ ਦਿੰਦਾ ਕਿਸੇ ਦੇ। ਹੈਲੋ ਦੀ ਮਲੋਟ ਤੋਂ, ਠੀਕ ਹੈ ਜੀ। ਦੁਬਈ ਤੋਂ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬ్రో, thank you ਜੀ। ਕਰਮਜੀਤ ਗਿੱਲ, ਠੀਕ ਹੈ ਸਰ ਜੀ, ਠੀਕ ਹੈ, ਠੀਕ ਹੈ। ਕੰਗ੍ਰੈਚੁਲੇਸ਼ਨ ਮਹਿਕ। ਸੋਨੂ, ਸਤਿ ਸ਼੍ਰੀ ਅਕਾਲ ਜੀ। ਹਾਏ ਸ਼ਿਲਪਾ, ਠੀਕ ਹੈ ਜੀ। ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਫੇਰ ਆਪਾਂ ਲਾਈਵ ਵੀ ਹੋ ਸਕਦੇ, ਵੀਡੀਓ ਵੀ ਬਣਾਵਾਂਗੇ। ਦਿਓ ਪਿਆਰ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ। ਵਾਹ ਜੀ ਵਾਹ, ਵਾਹ ਜੀ ਵਾਹ, ਚੱਕ ਤੇ ਫਟੇ। ਹੁਣ ਨਾਈਸ ਬ్రో ਹੋ ਗਿਆ, ਸਾਰਾ ਕੁਝ ਹੋ ਗਿਆ। ਤੇ ਜਿਹੜੇ ਲਾਈਕ ਹੈ ਜੀ, ਲਾਈਕ ਵਾਲੇ ਬਟਨ ਨੂੰ ਪਲੀਜ਼, ਦੋ ਸੌ ਤੀਹ ਜਣੇ ਦੇਖ ਰਹੇ ਨੇ, ਜੇ ਲਾਈਕ ਵਾਲੇ ਬਟਨ ਨੂੰ ਟਪਾ ਦਿਓ ਡੇਢ ਕੁ ਸੌ ਤਾਂ ਆਨੰਦ ਆ ਜਾਊਗਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋ ਜਾਊਗਾ। ਬਹੁਤ ਸੋਹਣਾ, God bless you, okay good ਜੀ। ਤੇ ਇੱਕ ਜੀ ਜ਼ਿੰਦਗੀ ਦੇ ਵਿੱਚ ਮੈਂ ਤੁਹਾਨੂੰ ਇੱਕ ਅਨਾਉਂਸਮੈਂਟ ਕਰਦਾ ਵੀ ਹਰੇਕ ਸਾਲ ਮੈਂ ਸੋਚਦਾ ਬਾਬਾ ਨਾਨਕ ਮੇਰੇ 'ਤੇ ਕਿਰਪਾ ਰੱਖੇ ਵੀ ਆਪਾਂ ਗਰੀਬ ਕੁੜੀ ਦਾ ਵਿਆਹ ਆਪਣੇ ਘਰ 'ਤੇ ਕਰਿਆ ਕਰਾਂਗੇ। ਇਹ ਵਧਾ ਦਿਓ ਜੀ ਲਾਈਕ, ਲਾਈਕ ਵਧਾ ਦਿਓ ਜੀ ਲਾਈਕ। ਮੈਂ ਸਾਰਿਆਂ ਨੂੰ ਧੰਨਵਾਦ ਕਰਨਾ ਚਾਹੁੰਦਾ ਇਸ ਗੱਲ ਦੇ ਲਈ ਵੀ ਆਪਾਂ ਹਰੇਕ ਸਾਲ ਇੱਕ ਗਰੀਬ ਲੜਕੀ ਦੀ ਮੈਰਿਜ ਬਗੈਰ ਕਿਸੇ ਤੋਂ ਮੰਗੇ ਤੇ ਆਪਣੇ ਪੱਲੇ 'ਤੇ ਕਰਾਂਗੇ। ਬਾਬਾ ਨਾਨਕ ਮੈਨੂੰ ਐਨੇ ਕੁ ਜੋਗਾ ਰੱਖੇ, ਹੁਣ ਵੀ ਹੈਗਾ, ਐਨੇ ਕੁ ਜੋਗਾ ਰੱਖੇ ਬਸ। ਤੁਹਾਡਾ ਸਾਰਿਆਂ ਦਾ ਧੰਨਵਾਦ ਹੋਊਗਾ। ਚੜ੍ਹਦੀ ਕਲਾ ਦੇ ਵਿੱਚ ਤੁਸੀਂ ਰਹੋ, ਵੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ, ਹੈ ਨਾ। ਜਦੋਂ ਤੁ- ਤੁਹਾਡੀਆਂ ਮੈਨੂੰ ਫੀਡਬੈਕਸ ਮਿਲਦੇ, ਵਧੀਆ ਵਧੀਆ ਕਮੈਂਟਸ ਮਿਲਦੇ ਨਾ, ਤਾਂ ਮੈਂ ਥੋੜ੍ਹਾ ਜਿਹਾ ਮਨ 'ਤੇ ਥੋੜ੍ਹਾ ਜਿਹਾ ਨਾ ਮੇਰਾ ਉਹ ਹੋ ਜਾਂਦਾ ਵੀ ਮੈਨੂੰ ਐਂ ਲੱਗਦਾ ਵੀ ਮੈਂ ਹਾਂ ਠੀਕ ਹੈ, ਜੋ ਅਸੀਂ ਸੰਸਾਰ 'ਤੇ ਆ ਕੇ ਕੰਮ ਕਰਨਾ ਚਾਹੀਦਾ ਸਾਨੂੰ, ਅਸੀਂ ਉਹ ਕਰ ਰਹੇ ਹਾਂ। ਪਰ ਚਲੋ ਜਿਨ੍ਹਾਂ ਨੇ ਉਹ ਉੱਥੇ ਤਾਂ ਥੋੜ੍ਹੀ ਜਿਹੀ ਨਿਰਾਸ਼ਗੀ ਵੀ, ਚਲੋ ਉਹ ਵੀ ਦੋਨੇ ਚੀਜ਼ਾਂ ਸੁੱਖ ਦੁੱਖ ਕਹਿੰਦੇ ਹੁੰਦੇ ਆ, ਮਤਲਬ ਕਿਸੇ ਨੂੰ ਪ੍ਰਾਊਡ ਕਰਨਾ ਜਾਂ ਕੋਈ ਥੋੜ੍ਹਾ ਜਿਹਾ ਕੋਈ ਨੈਗੇਟਿਵਿਟੀ ਵਾਲੀ ਗੱਲ, ਉਹ ਵੀ ਬਰਾਬਰ ਚੱਲਣੀ ਚਾਹੀਦੀ ਹੈ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਮਿਲਦੇ ਆ ਫਿਰ ਹੁਣ ਅਗਲੀ ਵੀਡੀਓ ਦੇ ਵਿੱਚ ਕਿਸੇ ਦੇ ਵਿੱਚ, ਹੈ ਨਾ। ਅਤੇ ਹੁਣ ਅਸੀਂ ਜਾਣਾ ਜੀ ਰੋਪੜ ਨੂੰ। ਰੋਪੜ ਤੋਂ ਕੀ ਕੀ ਸਮਾਨ ਆ ਸਾਡਾ ਹਲਵਾਈ ਸਾਹਿਬ ਮੰਗਾਉਂਦਾ। ਅਤੇ ਉਹ ਆਲੂ ਗੋਭੀ, ਗੋਭੀ ਤਾਂ ਆ ਗਈ, ਆ ਗਈ, ਪਿਆਜ਼ ਵੀ ਪਿਆ,
ਆਲੂ, ਗੋਭੀ, ਪਿਆਜ਼, ਮਟਰ ਲਾਲ ਵਗੈਰਾ ਆ ਗਏ ਜੀ। ਹਾਂ ਜੀ, ਆ ਗਏ, ਆ ਗਏ। ਅਬ ਅੱਗੇ ਉਹ ਰਹਿੰਦੀ ਹੈ ਆਪਣੀ ਪਾਲਕ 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 ਮਿਕਸ ਸਬਜ਼ੀ ਦਾ ਸਮਾਨ ਰਹਿੰਦਾ।
ਆਲੂ ਗੋਭੀ ਪਿਆਜ਼ ਆ ਗਏ, ਹੈ ਨਾ। ਪਾਲਕ ਤੇ ਮਿਕਸ ਸਬਜ਼ੀ ਦਾ ਸਮਾਨ ਹਰ ਰਹਿੰਦਾ, ਉਹ ਲੱਗੀ ਤੇਰੀ ਆਉਣ, ਠੀਕ ਹੈ ਨਾ ਜੀ। ਚਲੋ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਜਾਂ ਤੁਸੀਂ ਐਂ ਕਰੋ ਬਾਊ ਜੀ, ਆਹ ਸਮਾਨ ਚੱਕ ਕੇ ਉਧਰ ਹੀ ਸ਼ਿਫਟ ਕਰੋ ਸਾਰੇ।
ਜੀ।